ਜੋ ਡਾਕਟਰ ਭੀਮ ਰਾਓ ਦੀ ਪ੍ਰਤਿਮਾ ਨਾਲ ਛੇੜਛਾੜ ਕੀਤੀ ਗਈ ਹੈ, ਪਹਿਲਾਂ ਅੰਮ੍ਰਿਤਸਰ 'ਚ, ਹੁਣ ਇੱਥੇ ਇੱਕ ਅੱਜ ਬਟਾਲੇ 'ਚ ਵੀ ਹੋਈ ਆ।
ਜੀ। ਜੀ।
ਅਸੀਂ ਉਸ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਜਿਹੜਾ ਪੰਨੂ ਆ, ਆਪਦੇ ਆਪ ਨੂੰ ਖਾਲਿਸਤਾਨੀ ਦੱਸਦਾ ਵੀ ਮੈਂ ਖਾਲਿਸਤਾਨ ਬਣਾਉਣਾ।
ਜੀ। ਜੀ।
ਉਹਨੇ ਜਿਹੜੀ ਇਹ ਗੱਲ ਕਹੀ ਆ ਵੀ ਭੀਮ ਰਾਓ ਰਾਖਸ਼ ਆ, ਪੰਨੂ ਮੈਂ ਤੈਨੂੰ ਕਹਿਣਾ ਚਾਹੁੰਦਾ, ਉਹ ਜਿਹੜੀ ਸਟੇਜ ਤੇ ਪੰਜਾਬ ਦੇ ਵਿੱਚ ਬੈਠੇ ਆ, ਤੂੰ ਉਸ ਮਸੀਹੇ ਨੂੰ ਗਲਤ ਬੋਲਣਾ, ਰਾਖਸ਼ ਬੋਲਣਾ, ਤੇਰੇ ਵਰਗਾ ਬੇਵਕੂਫ ਬੰਦਾ ਕੋਈ ਹੈ ਨਹੀਂ। ਇਹ ਆਰ ਐਸ ਐਸ ਦੇ ਪਿਆਦੇ ਨੇ। ਅੱਜ ਤੋਂ ਮਹੀਨਾ ਪਹਿਲਾਂ ਸੰਸਦ ਦੇ ਵਿੱਚ ਜਿਹੜਾ ਹੈਗਾ ਆਪਣੇ ਉਹ ਮੰਤਰੀ ਆ ਆਪਣੇ ਅਮਿਤ ਸ਼ਾਹ ਨੇ ਇੱਕ ਬਿਆਨ ਦਿੱਤਾ ਸੀ, ਕੀ ਕਹਿੰਦਾ ਤੁਸੀਂ ਲਈ ਜਾਂਦੇ ਹੋ, ਰੱਬ ਦਾ ਨਾਮ ਲਿਆ ਕਰੋ, ਅੰਬੇਡਕਰ ਅੰਬੇਡਕਰ ਅੰਬੇਡਕਰ। ਉਹਨਾਂ ਨੂੰ ਅੰਬੇਡਕਰ ਚੁੱਭਦਾ, ਉਹਨਾਂ ਨੂੰ ਸੰਵਿਧਾਨ ਚੁੱਭਦਾ। ਇਹੀ ਸੋਚ ਉਸੇ ਉਹ ਜਿਹੜਾ ਕਹਿੰਦਾ ਮੈਂ ਖਾਲਿਸਤਾਨੀ ਆ ਪੰਨੂ, ਉਹਦੀ ਸੋਚ ਹੋ ਰਹੀ ਹੈ, ਉਹਨੂੰ ਵੀ ਅੰਬੇਡਕਰ ਚੁੱਭਣ ਲੱਗ ਗਿਆ। ਫੇਰ ਮੈਂ ਸਾਰੀ ਸੰਗਤ ਨੂੰ ਪੁੱਛਣਾ ਚਾਹੁੰਦਾ ਵੀ ਜਿਹੜੀ ਆਰ ਐਸ ਐਸ ਦੀ ਸੋਚ ਆ ਪੰਜਾਬ ਨੂੰ ਖਤਮ ਕਰਨ ਦੀ, ਉਹੀ ਸੋਚ ਪੰਨੂ ਦੀ ਆ। ਆਪਣੇ ਗੁਰੂ ਸਾਹਿਬ ਨੇ ਸਾਨੂੰ ਜਿਹੜੀਆਂ ਹੈਗੀਆਂ ਪਦਵੀਆਂ ਬਖਸ਼ੀਆਂ, ਇਨ ਗਰੀਬ ਸਿੱਖਣ ਕੋ ਦਿਉ ਪਾਤਸ਼ਾਹੀ ਯਾਦ ਕਰੇ ਹਮਰੀ ਗੁਰਿਆਈ। ਮੈਂ ਪੰਨੂ ਨੂੰ ਕਹਿਣਾ ਚਾਹੁੰਦਾ, ਤੂੰ ਕਹਿੰਦਾ ਮੈਂ ਰੈਫਰੈਂਡਮ ਕਰਾਉਣਾ ਬਾਹਰੇ, ਪੰਜਾਬ 'ਚ ਵੀ ਰੈਫਰੈਂਡਮ ਕਰਾਉਣਾ। ਸੁਣ, ਜੇ ਤੇਰੇ ਅਕਲ 'ਚ ਵੜ ਜੇ, ਪੰਜਾਬ ਦੇ ਵਿੱਚ ਹਿੰਦੂ ਭਾਈਚਾਰਾ ਵੱਸਦਾ, ਉਹ ਵੀ ਸਾਡੇ ਵੀਰ ਨੇ।
ਉਹ ਤਾਂ ਕਹਿੰਦੇ ਹੈ ਹੀ ਨਹੀਂ, ਸ਼੍ਰੇਣੀਆਂ ਦੇ ਨਾਂ ਤੇ ਵੀ ਉਹ ਵੰਡੀ ਜਾ ਰਹੇ ਨੇ।
ਮੁਸਲਮਾਨ ਭਾਈਚਾਰਾ ਉਹ ਸਾਡਾ ਭਰਾ, ਈਸਾਈ ਜਿਹੜੇ ਇੱਥੇ ਵਸਦੇ ਨੇ ਉਹ ਵੀ ਸਾਡੇ, S C B C O T ਸਾਰੇ ਸਾਡੇ ਭਰਾ ਨੇ। ਮੈਂ ਪੰਨੂ ਨੂੰ ਕਹਿਣਾ ਜਾਣਾ, ਤੂੰ ਰੈਫਰੈਂਡਮ ਦੀਆਂ ਗੱਲਾਂ ਕਰਦਾ, ਰੈਫਰੈਂਡਮ ਫੇਰ ਹੀ ਕਿ ਤੇਰਾ ਕਾਮਯਾਬ ਹੋਊ ਜੇ ਤੈਨੂੰ ਵੋਟ ਪਊ। ਚਾਲੀ ਪੰਜਾਹ ਪਰਸੈਂਟ ਜਿਹੜੀ ਸਾਡੀ S C O B C scheduled caste scheduled tribe ਜਿਹੜੀ ਹੈਗੀ ਵੋਟ ਆ, ਗਿਣਤੀ ਆ ਪੰਜਾਹ ਪਰਸੈਂਟ ਪੰਤਾਲੀ ਪਰਸੈਂਟ ਆ। ਫਿਰ ਹਿੰਦੂਆਂ ਦੀ ਗਿਣਤੀ ਲਾਓ, ਜਿਹਨੂੰ ਤੁਸੀਂ ਗਾਲਾਂ ਕੱਢਦੇ ਹੋ, ਜਿਹੜੇ ਪੰਜਾਬ ਦੇ ਵਿੱਚ ਸਾਡੇ ਭਰਾ ਨੇ, ਉਹਨਾਂ ਦੀ ਪਰਸੈਂਟੇਜ ਹੈਗੀ ਆ ਵੀਹ ਪਰਸੈਂਟ ਉਹ ਨੇ, ਮੁਸਲਮਾਨ ਵੀਰ ਨੇ, ਹੋਰ ਈਸਾਈ ਨੇ, ਫਿਰ ਹੋਰ ਡੇਰੇ ਬਾਦ ਲਾ ਲਓ, ਸਰਸੇ ਵਾਲਾ, ਭਿਨਾਣਾ, ਕਿੰਨੇ ਨੇ ਸਾਰੇ। ਤੁਸੀਂ ਉਹਨਾਂ ਦੇ ਅਗੇਂਸਟ ਹੋ। ਜਿਸ ਦਿਨ ਤੁਸੀਂ ਰੈਫਰੈਂਡਮ ਕਰਾਇਆ, ਤੁਹਾਨੂੰ ਤਾਂ ਦਸ ਪਰਸੈਂਟ ਵੋਟ ਵੀ ਨਹੀਂ ਪੈਣੀ।
ਇਹ ਲੋਕਾਂ ਨੂੰ ਆਪਸ ਵਿੱਚ ਪੜਾਉਣੇ ਦੇ ਚੱਕਰ ਮਾ ਦੰਗੇ ਕਰਾਉਣ ਕਰਾ ਕੇ ਖੁਸ਼ ਹੈ ਇਹ।
ਦੇਖੋ, ਸਭ ਤੋਂ ਵੱਡੀ ਤੇ ਸਰਕਾਰ ਦੀ ਨਾਕਾਮੀ ਆ, ਕਿਉਂਕਿ ਕੋਈ ਵੀ ਉੱਠਦਾ, ਇਹ ਅੱਜ ਦਾ ਮੁੱਦਾ ਨਹੀਂ, ਪਹਿਲੋਂ ਵੀ ਕੋਈ ਨਾ ਕੋਈ ਅੰਮ੍ਰਿਤਸਰ ਮੂਰਤੀ ਤੋੜੀ ਗਈ ਅੰਬੇਦਕਰ ਮੀਰ ਜੀ ਦੇ।
ਜੀ।
ਹੁਣ ਥੋੜੇ ਦਿਨ ਪਹਿਲਾਂ ਤੁਸੀਂ ਅਮਿਤ ਸ਼ਾਹ ਜੀ ਦਾ ਬਿਆਨ ਸੁਣਿਆ ਸੀਗਾ, ਦੇਸ਼ ਦੇ ਗ੍ਰਹਿ ਮੰਤਰੀ ਆ, ਅੰਬੇਦਕਰ ਅੰਬੇਦਕਰ ਅੰਬੇਦਕਰ, ਉਹਨਾਂ ਨੂੰ ਵੀ ਤਕਲੀਫ ਹੈ। ਹੁਣ ਜੇ ਦੋਵੇਂ ਬਿਆਨ ਇਕੱਠੇ ਕਰ ਲਓ, ਪੰਨੂ ਸਾਹਿਬ ਦਾ ਤੇ ਅਮਿਤ ਸ਼ਾਹ ਸਾਹਿਬ ਦਾ, ਸਾਡੇ ਗ੍ਰਹਿ ਮੰਤਰੀ ਸਾਹਿਬ ਦਾ, ਦੋਵਾਂ ਦੀ ਸੋਚ ਇਕੱਠੀ ਰਲਦੀ ਹੈ।
ਦੇਖੋ, ਜੇ ਵੀ ਕੋਈ ਖਾਲਿਸਤਾਨ ਮੰਗਦਾ ਹੈ ਜਾਂ ਖਾਲਸਾ ਰਾਜ ਮੰਗਦਾ ਹੈ, ਕਿਉਂਕਿ ਉਹਦੇ 'ਚ ਸੋਚ ਇੰਨੀ ਛੋਟੀ ਨਹੀਂ ਹੋਣੀ ਚਾਹੀਦੀ ਵੀ ਅਸੀਂ ਕਿਸੇ ਦੇ ਖਿਲਾਫ ਬੋਲੀਏ। ਕਰੋੜਾਂ ਲੋਕ ਡਾਕਟਰ ਅੰਬੇਦਕਰ ਭੀਮ ਰਾਓ ਜੀ ਦਾ ਸਤਿਕਾਰ ਕਰਦੇ ਆ, ਅਸੀਂ ਉਹਨਾਂ ਦੀਆਂ ਮੂਰਤੀਆਂ ਤੇ ਗਲਤ ਲਿਖਾਂਗੇ ਜਾਂ ਉਹਨਾਂ ਦੀਆਂ ਮੂਰਤੀਆਂ ਤੋੜਾਂਗੇ, ਉਹਨਾਂ ਨੂੰ ਰਾਖਸ਼ ਕਵਾਂਗੇ, ਤੇ ਕੀ ਅਸੀਂ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਤੁਸੀਂ ਮੰਗ ਕਰ ਸਕੋਗੇ? ਸਵਾਲ ਤਾਂ ਹੈ ਤੁਸੀਂ ਇੱਥੇ ਆ ਕੇ ਪੰਜਾਬ 'ਚ ਮੰਗੋ, ਉੱਥੇ ਲੋਕੇ ਆਪਾਂ ਘਰਾਂ 'ਚ ਜਿਹਨੇ ਹੱਕ ਲੈਣਾ ਹੁੰਦਾ ਸਿਰ ਦੇਣੇ ਪੈਂਦੇ ਆ, ਸ਼ਹੀਦੀਆਂ ਹੁੰਦੀ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਭਾਰਤ ਦੇਸ਼ ਲਈ ਪੂਰਾ ਪਰਿਵਾਰ ਵਾਰਤਾ ਸੀ, ਕਿੰਨੀਆਂ ਸ਼ਹੀਦੀਆਂ ਕਰਵਾਈ ਹੈ, ਤੇ ਤੁਸੀਂ ਉੱਥੇ ਬਹਿ ਕੇ ਲੋਕੇ ਬੋਲਦੇ ਜੇ, ਤੁਸੀਂ ਇੱਥੇ ਆ ਕੇ ਗੱਲ ਕਰੋ ਪੰਜਾਬ ਦੇ ਵਿੱਚ।
ਇਹ ਇਸ ਇਤਿਹਾਸ ਸਾਨੂੰ ਸਾਰਿਆਂ ਨੂੰ ਪਤਾ ਹੈ, ਉਸ ਦੀ ਸੋਚ ਬਾਰੇ ਆਪਾਂ ਗੱਲ ਕਰਦੇ ਹਾਂ, ਕਿਉਂਕਿ ਬਿਆਨਬਾਜ਼ੀ ਕਰਕੇ ਇਸ ਤਰ੍ਹਾਂ ਜੋ ਭਾਵੇਂ ਫੰਡਿੰਗ ਦੀ ਵੀ ਗੱਲ ਹੁੰਦੀ ਹੈ, ਫੰਡ ਕਰਕੇ ਕਿਸ ਤਰ੍ਹਾਂ ਦਾ ਖਾਲਿਸਤਾਨ ਚਾਹ ਰਿਹਾ, ਕੀ ਮਨਸੂਬਾ ਹੈ, ਉਹ ਕੁਝ ਕੁਝ ਕਲੀਅਰ ਹੋ ਰਿਹਾ? ਕਿਉਂਕਿ ਸਿੱਖੀ ਸਰੂਪ ਵਿੱਚ ਤੁਸੀਂ ਵੀ ਹੋ, ਉਹ ਵੀ ਆਪਣੇ ਆਪ ਨੂੰ ਸਿੱਖ ਕਹਿੰਦੇ ਨੇ। ਪੰਨੂ ਪੰਨੂ ਦੇ ਸੋਚ ਦੇ ਮੁਤਾਬਿਕ ਕਿਹੜਾ ਰਾਜ ਚਾਹੀਦਾ?
ਪੰਨੂ ਦੀ ਆਪਣੀ ਸੋਚ ਹੈ।
ਕੀ ਸੋਚ ਹੈ, ਕੀ ਸਮਝ ਆ ਰਿਹਾ ਹੁਣ ਤੱਕ, ਕੀ ਆ ਰਿਹਾ?
ਤੁਸੀਂ ਆਪ ਵੇਖ ਹੀ ਰਹੇ ਜੇ। ਦੇਖੋ, ਇੱਕ ਕਿੱਥੇ ਸੋਚ, ਲੋਕ ਉਹਦੇ ਖਿਲਾਫ ਕੋਈ ਨਹੀਂ ਸੀ ਬੋਲਦਾ, ਜਿਹਨੂੰ ਲੋੜ ਸੀ ਉਹ ਬੋਲਦਾ ਸੀ।
ਹੂੰ
ਅੱਜ ਜੇ ਸੰਵਿਧਾਨ ਨੂੰ ਤੋੜੇਗਾ ਤੇ ਜਿਹਨੂੰ ਕਰੋੜਾਂ ਲੋਕ ਮੰਨਦੇ ਆ, ਕਰੋੜਾਂ ਲੋਕਾਂ ਨੂੰ ਹੱਕ ਮਿਲੇ ਆ, ਕਰੋੜਾਂ ਲੋਕਾਂ ਨੂੰ ਨੌਕਰੀਆਂ ਮਿਲੀਆਂ, ਕਰੋੜਾਂ ਲੋਕ ਉਹਦੇ ਫੈਨ ਨੇ, ਕਰੋੜਾਂ ਲੋਕ ਉਹਨੂੰ ਰੱਬ ਤੱਕ ਮੰਨਦੇ ਆ ਅੰਬੇਦਕਰ ਨੂੰ, ਜੇ ਉਹਦੇ ਖਿਲਾਫ ਬੋਲੇਗਾ ਕਰੋੜਾਂ ਲੋਕ ਉਹਨੇ ਇੱਕ ਦਿਨ 'ਚ ਤੋੜ ਲਏ। ਅੱਜ ਤੱਕ ਉਹਨੂੰ ਕਿਸੇ ਨੇ ਮਾੜਾ ਨਹੀਂ ਸੀ ਕਿਹਾ ਪੰਜਾਬ 'ਚੋਂ, ਅੱਜ ਹਜ਼ਾਰਾਂ ਲੋਕ ਉਹਨੂੰ ਗਾਲਾਂ ਕੱਢ ਰਹੇ ਆ। ਇਸ ਤਰ੍ਹਾਂ ਖਾਲਿਸਤਾਨ ਮਿਲਦੇ ਆ, ਇਸ ਤਰ੍ਹਾਂ ਰਾਜ ਕੀਤੇ ਜਾਂਦੇ ਆ। ਰਾਜ ਤਾਂ ਹੁੰਦੇ ਆ ਜਦੋਂ ਸਾਰੇ ਨੂੰ ਆਪਾਂ ਗਲ ਦੇ ਨਾਲ ਲਾ ਕੇ ਨੜਿਨਵੇਂ ਪਰਸੈਂਟ ਲੋਕ ਜੋੜ ਕੇ ਉਹ ਸਾਰੇ ਮੰਗ ਕਰਨ ਵੀ ਸਾਡਾ ਰਾਜ ਅੱਡ ਹੋਣਾ ਚਾਹੀਦਾ, ਫਿਰ ਰਾਜ ਕਰ ਸਕਦੇ, ਨਾ ਕਿ ਅਸੀਂ ਦੋ ਪਰਸੈਂਟ ਲੋਕ ਰਾਜ ਕਰ ਸਕਦੇ।
ਕੀ ਲੱਗ ਰਿਹਾ ਕਿ ਇਸ ਤਰ੍ਹਾਂ ਦੀ ਟਿੱਪਣੀ ਬਿਆਨਬਾਜ਼ੀ ਕਰਕੇ ਉਹ ਖਾਲਿਸਤਾਨ ਲੈ ਵੀ ਲਏਗਾ ਤੇ ਪ੍ਰੈਜ਼ੀਡੈਂਟ ਵੀ ਬਣ ਸਕਦੇ? ਕਿ ਇਸ ਸੋਚ ਨੂੰ ਕੋਈ ਮੈਸੇਜ ਹੈ ਉਹਨਾਂ ਲਈ?
ਦੇਖੋ, ਕੱਲਾ ਬੰਦਾ ਰਾਜ ਲੈ ਸਕਦਾ, ਕੱਲਾ ਬੰਦਾ ਤਾਂ ਜੁੱਤੀਆਂ ਹੀ ਖਾਂਦਾ ਹੁੰਦਾ।
ਤੂੰ ਵੱਡਾ ਰਾਖਸ਼, ਤੂੰ ਆ ਵੱਡਾ ਜਿਹੜਾ ਬਾਹਰ ਬੈਠਾ ਕੈਨੇਡਾ ਦੇ ਵਿੱਚ ਗੱਲਾਂ ਮਾਰੀ ਜਾਂਦਾ ਹੈਗਾ। ਸਾਡੇ ਪੰਜਾਬ ਦੇ ਵਿੱਚ ਧਰਤੀ ਤੇ ਆਣ ਕੇ ਵੇਖ, ਤੈਨੂੰ ਲੱਗੂ ਪਤਾ ਵੀ ਕਿੱਦਾਂ ਬੋਲੀਦਾ ਹੈਗਾ। ਜਦੋਂ ਪਈਆਂ ਤੇਰੇ ਜੁੱਤੀਆਂ ਤੇ ਤੇਰਾ ਧੂੰ ਕੱਢ ਦੇਣਾ ਮਾਰ ਮਾਰ ਸਿੰਘਾਂ ਨੇ ਸਾਰਿਆਂ ਨੇ, ਤੇ ਸਾਰਾ ਵਲ ਖਿਲਾਫ ਆ ਤੇਰੇ, ਸਾਰਾ ਪੰਜਾਬ, ਸਾਰਾ ਹਿੰਦੁਸਤਾਨ।
ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines twenty-four. ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਸਿੱਖ ਫॉर ਜਸਟਿਸ ਦੇ ਜਿਹੜੇ ਨੇ ਸਰਗਨਾ, ਉਹਨਾਂ ਵੱਲੋਂ ਇੱਕ ਬਿਆਨਬਾਜ਼ੀ ਕੀਤੀ ਜਾਂਦੀ ਹੈ ਜੋ ਇੱਕ ਹੁਣ ਕਹਿੰਦੇ ਚਿੰਗਾਰੀ ਹੈ, ਅੱਗ ਦਾ ਰੂਪ ਧਾਰ ਚੁੱਕੀ ਹੈ। ਜਗ੍ਹਾ ਜਗ੍ਹਾ ਤੇ ਧਰਨੇ ਵੀ ਲਾਏ ਜਾ ਰਹੇ ਨੇ, ਪ੍ਰੋਟੈਸਟ ਕੀਤੇ ਜਾ ਰਹੇ ਨੇ, ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਤੇ ਬਾਬਾ ਜੀ ਅੱਜ ਫਿਲੌਰ ਦੇ ਵਿੱਚ ਧਰਨਾ ਲਾ ਕੇ ਆਏ ਹੋ, ਕਿਵੇਂ ਦੇਖ ਰਹੇ ਹੋ ਇਸ ਤਰ੍ਹਾਂ ਦੀ ਬਿਆਨਬਾਜ਼ੀ ਨੂੰ?
ਜਿਹੜੇ ਜਿਹੜੇ ਫਿਰਕਾ ਪ੍ਰਸਤ ਲੋਕ ਨੇ ਨਾ, ਇਹ ਨਫ਼ਰਤ ਪੈਦਾ ਕਰਦੇ ਨੇ। ਜੋ ਡਾਕਟਰ ਭੀਮ ਰਾਓ ਦੀ ਪ੍ਰਤਿਮਾ ਨਾਲ ਛੇੜਛਾੜ ਕੀਤੀ ਗਈ ਆ ਪਹਿਲਾਂ ਅੰਮ੍ਰਿਤਸਰ 'ਚ, ਹੁਣ ਇੱਥੇ ਇੱਕ ਅੱਜ ਬਟਾਲੇ 'ਚ ਵੀ ਹੋਈ ਆ।
ਜੀ ਜੀ।
ਅਸੀਂ ਉਸ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਜਿਹੜਾ ਪੰਨੂ ਆ, ਆਪਦੇ ਆਪ ਨੂੰ ਖਾਲਿਸਤਾਨੀ ਦੱਸਦਾ ਵੀ ਮੈਂ ਖਾਲਿਸਤਾਨ ਬਣਾਉਣਾ।
ਜੀ ਜੀ।
ਉਹਨੇ ਜਿਹੜੀ ਇਹ ਗੱਲ ਕਹੀ ਆ ਵੀ ਭੀਮ ਰਾਓ ਰਾਖਸ਼ ਆ, ਪੰਨੂ, ਮੈਂ ਤੈਨੂੰ ਕਹਿਣਾ ਚਾਹੁੰਦਾ, ਉਹ ਜਿਹੜੀ ਸਟੇਜ ਤੇ ਪੰਜਾਬ ਦੇ ਵਿੱਚ ਬੈਠੇ ਆ, ਤੂੰ ਉਸ ਮਸੀਹੇ ਨੂੰ ਗਲਤ ਬੋਲਣਾ, ਰਾਖਸ਼ ਬੋਲਣਾ, ਤੇਰੇ ਵਰਗਾ ਬੇਵਕੂਫ ਬੰਦਾ ਕੋਈ ਹੈ ਨਹੀਂ। ਤੈਂ ਸਿੱਖ ਇਤਿਹਾਸ ਪੜ੍ਹਿਆ ਨਹੀਂ। ਜੇ ਤੂੰ ਸਿੱਖ ਇਤਿਹਾਸ ਪੜ੍ਹਿਆ ਹੋਇਆ, ਇਹਨਾਂ ਲੋਕਾਂ ਨੂੰ ਗੁਰੂ ਸਾਹਿਬ ਨੇ ਅੰਮ੍ਰਿਤ ਛਕਾ ਕੇ ਸੂਦਰ ਤੋਂ ਖਾਲਸਾ ਬਣਾਇਆ, ਹਿੱਕ ਨਾਲ ਲਾ ਲਿਆ, ਕਲਗੀ ਤੋੜੇ ਇਹਨਾਂ ਨੂੰ ਦੇਤੇ, ਅੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਇਹਨਾਂ ਨੂੰ ਕਹਿਤਾ। ਮਹਾਰਾਜ ਨੇ ਸਭ ਨੂੰ ਬਰਾਬਰ ਦਾ ਦਰਜਾ ਦਿੱਤਾ। ਜੋ ਗੁਰੂ ਨਾਨਕ ਸਾਹਿਬ ਦੀ ਸੋਚ ਸੀ, ਉਹ ਗੁਰੂ ਰਵਿਦਾਸ ਮਹਾਰਾਜ ਦੀ ਬੇਗਮਪੁਰੇ ਵਸਾਉਣ ਦੀ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੋਚ ਖਾਲਸਾ ਰਾਜ ਦੀ ਸੀ। ਖਾਲਸਾ ਰਾਜ, ਬੇਗਮਪੁਰੇ ਦਾ ਰਾਜ ਇੱਕੋ ਹੀ ਚੀਜ਼ ਆ। ਜਿੱਥੇ ਕੋਈ ਕਿਸੇ ਨਾਲ ਊਚ ਨੀਚ ਭੇਦ ਭਾਵ ਨਾ ਹੋਵੇ, ਉਹਨੂੰ ਖਾਲਸਾ ਰਾਜ, ਉਹਨੂੰ ਬੇਗਮਪੁਰੇ ਦਾ ਰਾਜ, ਹਲੀਮੀ ਰਾਜ ਕਿਹਾ ਗਿਆ। ਅਸੀਂ ਉਹ ਚਾਹੁੰਦੇ ਆ ਤੇ ਸਾਰੇ ਚਾਹੁੰਦੇ ਨੇ। ਜੇ ਅਸੀਂ ਇਹਨਾਂ ਗਰੀਬਾਂ ਨੂੰ ਦੁਰਕਾਰਾਂਗੇ, ਫਿਰ ਤੁਸੀਂ ਇੱਥੇ ਖਾਲਿਸਤਾਨ ਨਹੀਂ ਬਣਾ ਸਕਦੇ।
ਜੀ ਬਾਬਾ ਜੀ, ਕਿਤੇ ਨਾ ਕਿਤੇ ਖਾਲਿਸਤਾਨ, ਖਾਲਸ ਰਾਜ, ਖਾਲਸਾ ਰਾਜ, ਇਸ ਦੇ ਅਲੱਗ-ਅਲੱਗ ਮਾਇਨੇ ਨਹੀਂ ਨਿਕਲ ਗਏ ਹੁਣ? ਕਿਉਂਕਿ ਇੱਕ ਪਾਸੇ ਇਹ ਵੀ ਗੱਲ ਆਖੀ ਜਾਂਦੀ ਹੈ ਕਿ ਫੰਡਿੰਗ ਕਰਾ ਕੇ ਇਸ ਤਰ੍ਹਾਂ ਦੀਆਂ ਬੇਅਦਬੀਆਂ, ਜਿਸ ਦੀ ਐਗਜ਼ਾਮਪਲ ਹੁਣ ਤੁਸੀਂ ਦੇ ਚੁੱਕੇ ਹੋ, ਇਹ ਕਰਾਈ ਜਾਂਦੀ ਹੈ। ਕੀ ਮਤਲਬ ਕੀ ਹੈ, ਮਕਸਦ ਕੀ ਹੈ? ਮਤਲਬ ਨਹੀਂ ਇਹਨਾਂ ਨੂੰ ਸਮਝ ਆ ਰਿਹਾ ਜਾਂ ਕਰਨਾ ਕੀ ਚਾਹੁੰਦੇ ਨੇ?
ਇਹ ਆਰ ਐਸ ਐਸ ਦੇ ਪਿਆਦੇ ਨੇ। ਅੱਜ ਤੋਂ ਮਹੀਨਾ ਪਹਿਲਾਂ ਸੰਸਦ ਦੇ ਵਿੱਚ ਜਿਹੜਾ ਹੈਗਾ ਆਪਣੇ ਉਹ ਮੰਤਰੀ ਆ ਆਪਣੇ ਅਮਿਤ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ। ਕੀ ਕਹਿੰਦਾ? ਤੁਸੀਂ ਲਈ ਜਾਂਦੇ ਹੋ, ਰੱਬ ਦਾ ਨਾਮ ਲਿਆ ਕਰੋ, ਅੰਬੇਡਕਰ ਅੰਬੇਡਕਰ ਅੰਬੇਡਕਰ। ਉਹਨਾਂ ਨੂੰ ਅੰਬੇਡਕਰ ਚੁੱਭਦਾ, ਉਹਨਾਂ ਨੂੰ ਸੰਵਿਧਾਨ ਚੁੱਭਦਾ। ਇਹੀ ਸੋਚ ਉਸੇ ਉਹ ਜਿਹੜਾ ਕਹਿੰਦਾ ਮੈਂ ਖਾਲਿਸਤਾਨੀ ਆ ਪੰਨੂ, ਉਹਦੀ ਸੋਚ ਹੋ ਰਹੀ ਹੈ, ਉਹਨੂੰ ਵੀ ਅੰਬੇਡਕਰ ਚੁੱਭਣ ਲੱਗ ਗਿਆ। ਫੇਰ ਮੈਂ ਸਾਰੀ ਸੰਗਤ ਨੂੰ ਪੁੱਛਣਾ ਚਾਹੁੰਦਾ ਵੀ ਜਿਹੜੀ ਆਰ ਐਸ ਐਸ ਦੀ ਸੋਚ ਆ ਪੰਜਾਬ ਨੂੰ ਖਤਮ ਕਰਨ ਦੀ, ਉਹੀ ਸੋਚ ਪੰਨੂ ਦੀ ਆ। ਇਸ ਕਰਕੇ ਪੰਨੂ ਆ ਜਿਹੜਾ ਉਹ R S S B J P ਦਾ ਪਿਆਦਾ ਹੋ ਗਿਆ ਤੇ ਅਸੀਂ ਇਹ ਗੱਲਾਂ ਨਹੀਂ ਹੋਣ ਦੇਣੀਆਂ। ਸਾਡੀ ਭਾਈਚਾਰਕ ਸਾਂਝ ਆ, ਪੰਜਾਬ ਗੁਰਾਂ ਦੇ ਨਾਂ ਤੇ ਵਸਦਾ। ਗੁਰੂ ਸਾਹਿਬ ਨੇ ਸਾਰਿਆਂ ਨੂੰ ਨਾਲ ਹਿੱਕ ਨਾਲ ਲਾਇਆ। ਆਪਣੇ ਗੁਰੂ ਸਾਹਿਬ ਨੇ ਸਾਨੂੰ ਜਿਹੜੀਆਂ ਹੈਗੀਆਂ ਪਦਵੀਆਂ ਬਖਸ਼ੀਆਂ। ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਮੈਂ ਪੰਨੂ ਨੂੰ ਕਹਿਣਾ ਚਾਹੁੰਦਾ, ਤੂੰ ਕਹਿੰਦਾ ਮੈਂ ਰੈਫਰੈਂਡਮ ਕਰਾਉਣਾ ਬਾਹਰੇ, ਪੰਜਾਬ 'ਚ ਵੀ ਰੈਫਰੈਂਡਮ ਕਰਾਉਣਾ। ਸੁਣ, ਜੇ ਤੇਰੇ ਅਕਲ 'ਚ ਵੜ ਜੇ, ਪੰਜਾਬ ਦੇ ਵਿੱਚ ਹਿੰਦੂ ਭਾਈਚਾਰਾ ਵੱਸਦਾ, ਉਹ ਵੀ ਸਾਡੇ ਵੀਰ ਨੇ।
ਉਹ ਤਾਂ ਕਹਿੰਦੇ ਹੈ ਹੀ ਨਹੀਂ, ਸ਼੍ਰੇਣੀਆਂ ਦੇ ਨਾਂ ਤੇ ਵੀ ਉਹ ਵੰਡੀ ਜਾ ਰਹੇ ਨੇ।
ਮੁਸਲਮਾਨ ਭਾਈਚਾਰਾ ਉਹ ਸਾਡਾ ਭਰਾ, ਈਸਾਈ ਜਿਹੜੇ ਇੱਥੇ ਵਸਦੇ ਨੇ ਉਹ ਵੀ ਸਾਡੇ, S C B C O T ਸਾਰੇ ਸਾਡੇ ਭਰਾ ਨੇ। ਮੈਂ ਪੰਨੂ ਨੂੰ ਕਹਿਣਾ ਜਾਣਾ, ਤੂੰ ਰੈਫਰੈਂਡਮ ਦੀਆਂ ਗੱਲਾਂ ਕਰਦਾ, ਰੈਫਰੈਂਡਮ ਫੇਰ ਹੀ ਕਿ ਤੇਰਾ ਕਾਮਯਾਬ ਹੋਊ ਜੇ ਤੈਨੂੰ ਵੋਟ ਪਊ।
ਚਾਲੀ ਪੰਜਾਹ ਪਰਸੈਂਟ ਜਿਹੜੀ ਸਾਡੀ S C O B C scheduled caste scheduled tribe ਜਿਹੜੀ ਹੈਗੀ ਵੋਟ ਆ, ਗਿਣਤੀ ਆ, ਪੰਜਾਹ ਪਰਸੈਂਟ ਪੰਤਾਲੀ ਪਰਸੈਂਟ ਆ। ਫਿਰ ਹਿੰਦੂਆਂ ਦੀ ਗਿਣਤੀ ਲਾਓ, ਜਿਹਨੂੰ ਤੁਸੀਂ ਗਾਲਾਂ ਕੱਢਦੇ ਹੋ, ਜਿਹੜੇ ਪੰਜਾਬ ਦੇ ਵਿੱਚ ਸਾਡੇ ਭਰਾ ਨੇ, ਉਹਨਾਂ ਦੀ ਪਰਸੈਂਟੇਜ ਹੈਗੀ ਆ ਵੀਹ ਪਰਸੈਂਟ ਉਹ ਨੇ, ਮੁਸਲਮਾਨ ਵੀਰ ਨੇ, ਹੋਰ ਈਸਾਈ ਨੇ, ਫਿਰ ਹੋਰ ਡੇਰੇ ਬਾਦ ਲਾ ਲਓ, ਸਰਸੇ ਵਾਲਾ, ਭਿਨਾਣਾ, ਕਿੰਨੇ ਨੇ ਸਾਰੇ। ਤੁਸੀਂ ਉਹਨਾਂ ਦੇ ਅਗੇਂਸਟ ਹੋ। ਜਿਸ ਦਿਨ ਤੁਸੀਂ ਰੈਫਰੈਂਡਮ ਕਰਾਇਆ, ਤੁਹਾਨੂੰ ਤਾਂ ਦਸ ਪਰਸੈਂਟ ਵੋਟ ਵੀ ਨਹੀਂ ਪੈਣੀ। ਕਿੱਥੇ ਤੁਸੀਂ ਫਿਰਦੇ ਹੋ? ਉਹ ਅਸੀਂ ਇੱਥੇ ਖਾਲਸਾ ਰਾਜ ਚਾਹੁੰਦੇ ਹਾਂ, ਅਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਚਾਹੁੰਦੇ ਹਾਂ, ਜਿਹਦੇ ਵਿੱਚ ਇੱਕ ਵੀ ਬੇਅਦਬੀ ਨਹੀਂ ਹੋਈ ਕੁਰਾਨ ਦੀ, ਸ੍ਰੀ ਆਪਣੇ ਬਾਈਬਲ ਦੀ, ਰਮਾਇਣ ਦੀ। ਕੋਈ ਮੰਦਰ ਨਹੀਂ ਤੋੜਿਆ, ਕੋਈ ਗਿਰਜਾ ਘਰ ਨਹੀਂ ਤੋੜਿਆ, ਕੋਈ ਮਸਜਿਦ ਨਹੀਂ ਤੋੜੀ, ਸਾਰਿਆਂ ਦਾ ਸਤਿਕਾਰ ਸੀ। ਉਹਦੇ ਵਿੱਚ ਮੰਤਰੀ ਮੰਡਲ ਦੇ ਵਿੱਚ ਹਿੰਦੂ ਵੀਰ ਵੀ ਸੀ, ਮੁਸਲਮਾਨ ਵੀ ਸੀ, ਈਸਾਈ ਅੰਗਰੇਜ਼ ਵੀ ਸੀ, ਸਾਰੇ ਸੀ, ਸਾਰੇ ਰਲ ਕੇ ਰਹਿੰਦੇ ਸੀ। ਉਹਨੂੰ ਤਾਂ ਹੀ ਖਾਲਸਾ ਰਾਜ ਕਿਹਾ ਗਿਆ। ਖਾਲਸੇ ਦਾ ਮਤਲਬ ਵੀ ਪਿਓਰ, ਜਿਹਦੇ ਵਿੱਚ ਸਾਰੇ ਇੱਕੋ ਜਿਹੇ ਬਚਣ। ਬੇਗਮਪੁਰੇ ਦਾ ਰਾਜ, ਗੁਰੂ ਰਵਿਦਾਸ ਦਾ ਵੀ ਉਹੀ ਸੋਚ, ਗੁਰੂ ਨਾਨਕ ਸਾਹਿਬ ਵਾਲੀ, ਗੁਰੂ ਰਵਿਦਾਸ ਵਾਲੀ ਉਹੀ ਸੋਚ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਵਾਲੀ।
ਬਾਬਾ ਜੀ ਬਾਬਾ ਜੀ ਕਿਤੇ ਨਾ ਕਿਤੇ ਇਹ ਨਹੀਂ ਕਹਿ ਸਕਦੇ ਇੰਡੀਆ ਦਾ ਖਾ ਕੇ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਨੌਜਵਾਨ ਇੱਧਰੋਂ ਜਾ ਕੇ ਖਾਲਿਸਤਾਨ ਦੇ ਨਾਂ ਤੇ ਝੰਡੇ ਨੂੰ, ਮਤਲਬ ਆਪਣੇ ਤਿਰੰਗੇ ਨੂੰ ਪੈਰਾਂ ਹੇਠਾਂ ਰੋਲੀ ਜਾ ਰਹੇ ਨੇ, ਇਸ ਤਰ੍ਹਾਂ ਦੇ ਬਿਆਨਬਾਜ਼ੀ ਕਰਕੇ ਕਿਤੇ ਨਾ ਕਿਤੇ ਉੱਥੇ ਫਰਕ ਪੈਣਾ ਨਹੀਂ ਪੈਣਾ ਇਹ ਤਾਂ ਕੋਈ ਨਹੀਂ ਦੇਖ ਰਿਹਾ। ਪੰਜਾਬ ਦਾ ਮਾਹੌਲ, ਇੰਡੀਆ ਦਾ ਮਾਹੌਲ ਨਹੀਂ ਖਰਾਬ ਹੋ ਰਿਹਾ?
ਦੇ ਇੰਡੀਆ ਦਾ ਦੇਖੋ, ਇਹ ਜਿਹੜਾ ਹੁਣ ਇਹਨਾਂ ਨੇ ਸ਼ਰਾਰਤ ਕਰੀ ਆ, ਪੰਨੂ ਨੇ ਕਰਾਈ ਵੀ ਤੁਸੀਂ ਰਾਖਸ਼ਾ ਦਾ ਭੰਨ ਦੋ ਬੁੱਤ, ਤੇ ਇੱਥੇ ਭਾਈਚਾਰਕ ਸਾਂਝ ਨਹੀਂ ਟੁੱਟੂ ਸਾਡੀ।
ਜੀ।
ਅਸੀਂ ਉਹਨਾਂ ਨੂੰ ਜੋੜਨਾ ਕਿ ਅਸੀਂ ਉਹਨਾਂ ਨੂੰ ਤੋੜਨਾਗਾ?
ਹੂੰ।
ਅੰਬੇਡਕਰ ਉਹ ਆ, ਪੰਨੂ ਸੁਣ ਕੰਨ ਕੱਲ ਕੰਨ ਖੋਲ ਕੇ ਸਬੂਤਾਂ ਸਮੇਤ, ਜਿਹੜਾ ਇਹ ਪੰਜਾਬ ਸਟੇਟ ਆ ਨਾ, ਇਹ ਡਾਕਟਰ ਅੰਬੇਡਕਰ ਦੀ ਦੇਣ ਆ, ਹੋਰ ਕਿਸੇ ਦੀ ਨਹੀਂ ਹੈਗੀ ਦੇਣ। ਜਿਹੜਾ ਲੀਡਰਸ਼ਿਪ ਅਕਾਲੀ, ਮੈਂ ਚੈਲੰਜ ਕਰਦਾ ਅਕਾਲੀਆਂ ਨੂੰ, ਅਕਾਲੀ ਲੀਡਰਸ਼ਿਪ ਨੂੰ, ਉਸ ਵੇਲੇ ਵੀ ਜਦੋਂ ਦੇਸ਼ ਦੀ ਵੰਡ ਵੇਲੇ ਜਦੋਂ ਜਿਨਾਹ ਨੇ ਪਾਕਿਸਤਾਨ ਮੰਗ ਲਿਆ, ਸਾਡੀ ਜਿਹੜੀ ਖਾਲਿਸਤਾਨ ਮੰਗਣ ਵਾਲੀ ਸਾਡੀ ਵੱਖਰੀ ਸਟੇਟ ਉਸ ਵੇਲੇ ਦੀ ਬਲਦੇਵ ਸਿੰਘ ਤੇ ਜਿਹੜੇ ਹੋਰ ਸੀ ਮਾਸਟਰ ਤਾਰਾ ਸਿੰਘ ਵਰਗੇ, ਉਹਨਾਂ ਦਾ ਬੇੜਾ ਗਰਕ ਹੋ ਗਿਆ। ਜੇ ਉਦੋਂ ਵੱਖਰੀ ਸਟੇਟ ਮੰਗ ਲੈਂਦੇ, ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ। ਉਸ ਟਾਈਮ ਇਹਨਾਂ ਨੇ ਕਿਹਾ ਹਿੰਦੂ ਸਾਡੇ ਦੁਸ਼ਮਣ ਨੇ, ਜਿਹੜੇ ਮੁਸਲਮਾਨ ਸਾਡੇ ਦੁਸ਼ਮਣ ਨੇ। ਉਧਰੋਂ ਸਾਡੀਆਂ ਆ ਫਿਰ ਬਹੁਤ ਵੱਢ ਟੁੱਕ ਹੋਈ, ਨੁਕਸਾਨ ਹੋਇਆ, ਤੇ ਕਹਿੰਦੇ ਅਸੀਂ ਇਹਨਾਂ ਨਾਲ ਰਹਿਣਾਂਗੇ, ਅਸੀਂ ਮਹਾਤਮਾ ਗਾਂਧੀ ਨਾਲ, ਇਹਨਾਂ ਸਾਡੇ ਭਰਾ ਨੇ, ਅਸੀਂ ਇਹਨਾਂ ਨਾਲ ਰਹਾਂਗੇ। ਮਾਸਟਰ ਤਾਰਾ ਸਿੰਘ ਤੇ ਬਲਦੇਵ ਸਿੰਘ ਦਾ ਪੱਠਾ ਬਹਿ ਗਿਆ ਉਸ ਵੇਲੇ ਇਹ ਗੱਲਾਂ ਹੋਈਆਂ। ਇਹਨਾਂ ਨੇ ਵੱਖਰੀ ਸਟੇਟ ਨਹੀਂ ਮੰਗੀ, ਇਹਨਾਂ ਨੂੰ ਲਾਲਚ ਦਿੱਤੇ ਗਏ। ਜਿਨਾਹ ਜਿਨਾਹ ਨੇ ਵੱਖਰਾ ਲਿਆ, ਬਹੁਤ ਵਧੀਆ ਰਿਹਾ। ਅੱਜ ਪਾਕਿਸਤਾਨ ਵੱਖਰਾ, ਚਾਹੇ ਛੋਟਾ ਕੁਛ ਆਪਦੇ ਘਰੇ ਨੇ, ਸਾਡੀ ਸਟੇਟ ਨਹੀਂ ਬਣੀ, ਅਸੀਂ ਅੱਜ ਦੁਖੀ ਹਾਂ, ਅੱਜ ਸਾਡੇ ਨਾਲ ਇਹ ਚੱਕਰ ਹੋ ਰਹੇ। ਫਿਰ ਸੁਣੋ ਮੇਰੀ ਗੱਲ ਪੂਰੀ। ਫਿਰ ਉਸ ਟਾਈਮ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ, ਗਈ ਗੁਜ਼ਰ ਗਈ, ਸਾਰਾ ਕੁਝ ਹੋ ਗਿਆ, ਮਾਸਟਰ ਤਾਰਾ ਸਿੰਘ ਨੂੰ ਫਿਰ ਮੱਥੇ ਤੇ ਹੱਥ ਮਾਰਿਆ ਵੀ ਹੁਣ ਸਾਨੂੰ ਕੁਝ ਨਹੀਂ ਦੇਣਾ। ਇਹ ਕਹਿੰਦੇ ਸੀ ਤੁਹਾਨੂੰ ਆਜ਼ਾਦ ਪੰਜਾਬ ਦੇਵਾਂਗੇ, ਜਿਹੜਾ ਤੁਹਾਨੂੰ ਆਜ਼ਾਦੀ ਦਾ ਨਿੱਘ ਮਾਣ ਸਕੋ ਤੁਸੀਂ ਆਪਣੀ ਸਟੇਟ ਵਿੱਚ। ਸਾਰੀਆਂ ਗੱਲਾਂ ਮੁੱਕਰ ਗਈਆਂ। ਫਿਰ ਇਹ ਭੱਜੇ ਭੱਜੇ ਗਏ, ਕਿਸੇ ਨੂੰ ਨਹੀਂ ਪਤਾ ਇਸ ਗੱਲ ਦਾ, ਕੋਈ ਦੱਸਦਾ ਨਹੀਂ। ਡਾਕਟਰ ਅੰਬੇਡਕਰ ਸਾਹਿਬ ਕੋਲੇ ਗਏ ਨੇ ਵੀ ਹੁਣ ਅਸੀਂ ਕੀ ਕਰੀਏ? ਉਹ ਕਹਿੰਦਾ ਤੁਸੀਂ ਨਾਕਾਮ ਹੋ ਗਏ, ਜਦੋਂ ਜਿਨਾਹ ਲੈ ਸਕਦਾ ਸੀ, ਤੁਸੀਂ ਕਿਉਂ ਨਹੀਂ ਵੱਖਰੀ ਸਟੇਟ ਲਈ?
ਹੁਣ ਤੁਸੀਂ ਸੁਣੋ ਪੰਨੂ, ਸੁਣ ਕੰਨ ਕਾ ਖੋਲ ਕੇ। ਉਸ ਟਾਈਮ ਡਾਕਟਰ ਅੰਬੇਡਕਰ ਨੇ ਕਿਹਾ ਤੁਸੀਂ ਵੱਖਰੇ ਸੂਬੇ ਪੰਜਾਬ ਦੀ ਗੱਲ ਰੱਖੋ ਵੀ ਸਾਨੂੰ ਵੱਖਰਾ ਸੂਬਾ ਪੰਜਾਬ ਚਾਹੀਦਾ। ਇਹ ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਸੀ, ਸਾਡੇ ਕੋਲੇ ਸਬੂਤ ਨੇ ਪੰਨੂ। ਨਾਲ ਜਿਹੜੀ ਹੋਰ ਲੀਡਰਸ਼ਿਪ ਆ ਅਕਾਲੀਆਂ ਦੀ, ਉਹਨਾਂ ਨੂੰ ਵੀ ਚੈਲੰਜ ਕਰਦੇ ਆ। ਇਹ ਸਟੇਟ ਜਿਹੜੀ ਬਣੀ ਆ ਪੰਜਾਬ ਸਟੇਟ, ਇਹ ਡਾਕਟਰ ਅੰਬੇਡਕਰ ਸਾਹਿਬ ਦੇ ਕਹਿਣ ਤੇ ਫਿਰ ਅਕਾਲੀਆਂ ਨੇ ਰੌਲਾ ਪਾਇਆ ਸੀ। ਉਸ ਵੇਲੇ ਵੀ ਸਾਡੀ ਸਿੱਖ ਲੀਡਰਸ਼ਿਪ ਨਾਕਾਮ ਸੀ, ਅੱਜ ਦੀ ਪੰਨੂ ਵਰਗੀ ਲੀਡਰਸ਼ਿਪ ਵੀ ਨਾਕਾਮ ਆ। ਜਿਹੜੇ ਅਸੀਂ ਥਰ ਦੀਆਂ ਠੋਕਰਾਂ ਖਾਂਦੇ ਫਿਰਦੇ, ਜਿਹੜੇ ਇਹੋ ਜਿਹੇ ਜਲਾਦ ਪੈਦਾ ਹੋ ਗਏ ਸਾਡੇ ਘਰੇ ਜੰਮ ਪਏ, ਇਹਨਾਂ ਦੇ ਲੱਖ ਲਾਹਨਤ ਇਹਨਾਂ ਤੇ। ਅਸੀਂ ਭਾਈਚਾਰਕ ਸਾਂਝ ਨਹੀਂ ਟੁੱਟਦੇ, ਅਸੀਂ ਖਾਲਸਾ ਰਾਜ ਬਣਾਵਾਂਗੇ। ਪੰਨੂ, ਤੇਰੇ ਵਾਲਾ ਜਿਹੜਾ ਟੁਕੜ ਬੋਚਾ ਤੂੰ ਉਹ ਬਣਾਣਾ, ਤੂੰ ਉਹ ਤੇਰੇ ਇੱਥੇ ਕੰਮ ਨਹੀਂ ਬਣਨੇ। ਅਸੀਂ ਸਾਡਾ ਖਾਲਸਾ ਰਾਜ, ਬੇਗਮਪੁਰੇ ਦਾ ਰਾਜ ਅਸੀਂ ਕਰਨਾ, ਇੱਥੇ ਅਸੀਂ ਰਹਿੰਦੇ ਆ।
ਵਿਦੇਸ਼ਾਂ ਤੋਂ ਆ ਰਹੀ ਇਸ ਤਰ੍ਹਾਂ ਦੀ ਟਿੱਪਣੀ ਨੂੰ ਲੈ ਕੇ ਸੈਂਟਰ ਗਵਰਨਮੈਂਟ ਲਈ ਕੁਝ ਕਹੋਗੇ ਜਾਂ ਪੰਜਾਬ ਗਵਰਨਮੈਂਟ ਲਈ ਅ, ਕੀ?
ਪੰਜਾਬ ਗਵਰਨਮੈਂਟ ਨੂੰ ਕਹਿਣਾ ਵੀ ਜਿਹੜੇ ਡਾਕਟਰ ਸਾਹਿਬ ਦੇ ਬੁੱਤ ਨੇ ਉਹਨਾਂ ਦੀ ਰਾਖੀ ਕੀਤੀ ਜਾਵੇ। ਉੱਥੇ ਤੁਹਾਡੇ ਕੋਲੇ ਪੁਲਿਸ ਘੱਟ ਗਈ ਜੇ ਉਹਦੀ ਮਾਂ ਨੂੰ ਆਪਣੇ ਮੁੱਖ ਮੰਤਰੀ ਪਤਾ ਨਹੀਂ ਕਿੰਨੇ ਕੁ ਰਿਸ਼ਤੇਦਾਰ, ਉਹਨਾਂ ਨੂੰ ਸਿਕਿਉਰਿਟੀ ਪੰਜ ਪੰਜ ਸੌ ਦੇ, ਕਿਉਂਕਿ ਉੱਥੋਂ ਦੋ ਬੰਦੇ ਨਹੀਂ ਲਾ ਸਕਦੇ।
ਉਨੀ
ਉੱਥੇ ਸੀਸੀਟੀਵੀ ਕੈਮਰੇ ਲਾਓ, ਜਿੱਥੇ ਉਹ ਬੁੱਤ ਨਾਲ ਛੇੜਛਾੜ ਹੋਈ ਆ, ਉੱਥੇ ਚਾਰ ਦਿਨ ਹੋ ਗਏ ਸੀਸੀਟੀਵੀ ਕੈਮਰੇ ਬੰਦ ਹੀ ਨੇ, ਕਿਸੇ ਨੇ ਠੀਕ ਨਹੀਂ ਕਰਿਆ। ਆਹ ਹਾਲਤ ਆ ਇਹਨਾਂ ਨੇ। ਕਿਸੇ ਲੀਡਰਸ਼ਿਪ ਨੇ ਸਰਦਾਰ ਮਾਨ ਸਾਹਿਬ ਤੋਂ ਬਿਨਾਂ ਕਿਸੇ ਨੇ ਬਿਆਨ ਨਹੀਂ ਦਿੱਤਾ, ਕਿਸੇ ਸਰਕਾਰ ਦੇ ਬੰਦੇ ਦਾ ਬਿਆਨ ਨਹੀਂ ਆਇਆ। ਸਾਰੇ ਰਲੇ ਮਿਲਿਆ ਮਿਲ ਗੋਭਾ ਹੋਇਆ। ਪੰਜਾਬ ਨੂੰ ਖਤਮ ਕਰਨ ਵਾਸਤੇ ਆਰਐਸਐਸ ਬੀਜੇਪੀ ਪੰਨੂ ਬੈਠਾ ਸਾਜ਼ਿਸ਼ਾਂ ਕਰ ਰਿਹਾ, ਅਸੀਂ ਇਹ ਨਹੀਂ ਹੋਣ ਦੇਵਾਂਗੇ।
ਜੀ ਬਾਬਾ ਜੀ, ਕਿਵੇਂ ਦੇਖ ਰਹੇ ਹੋ ਤੁਸੀਂ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੇਰੀ ਤਾਂ ਇਹ ਪੰਨੂ ਨੂੰ ਬੇਨਤੀ ਹੈ ਵੀ ਜੇ ਤੂੰ ਸਿੱਖ ਧਰਮ ਨੂੰ ਬਿਲੋਂਗ ਵੀ ਕਰਦਾ, ਜਾਂ ਬਿਲੋਂਗ ਤਾਂ ਅਸੀਂ ਸਮਝਦੇ ਨਹੀਂ ਵੀ ਤੂੰ ਸਿੱਖ ਧਰਮ 'ਚ ਹੈ। ਜਦੋਂ ਕਿ ਸੰਨ ਚੁਰਾਸੀ ਦੇ ਦੌਰਾਂ 'ਚ ਸਿੱਖਾਂ ਦਾ ਘਾਣ ਹੋਇਆ, ਬਾਨਵੇਂ ਤਰਾਨਵੇਂ 'ਚ ਹੋਇਆ, ਉਦੋਂ ਕਿੱਥੇ ਦਾ ਤੂੰ? ਸਾਨੂੰ ਇਸ ਪੰਜਾਬ ਦੇ ਵਿੱਚ ਅਸੀਂ ਜੰਮੇ ਆ, ਅਸੀਂ ਪੰਜਾਬ ਦੇ ਵਿੱਚ ਜੰਮ ਪਲੇ ਆ, ਇਸ ਪੰਜਾਬ ਦੇ ਅਸੀਂ ਵਾਰਸ ਹੈ। ਅਸੀਂ ਤੇਰੇ ਕਹਿਣ ਤੋਂ ਖਾਲਸਾ ਰਾਜ ਨਹੀਂ ਲੈਣਾ। ਖਾਲਸਾ ਰਾਜ ਤਾਂ ਸਾਡਾ ਸਤਾਈ ਚ ਆਉਣਾ ਹੀ ਆਉਣਾ, ਤੂੰ ਲਾ ਲੈ ਜ਼ੋਰ ਬੈਠਾ। ਸਾਡੇ ਜਵਾਨਾਂ ਨੂੰ ਪਹਿਲਾਂ ਵੀ ਤੁਸੀਂ ਸ਼ਹੀਦ ਕਰਵਾਇਆ।
ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਤਰ੍ਹਾਂ ਦਾ ਖਾਲਸਾ ਰਾਜ ਤੁਸੀਂ ਕਹਿ ਰਹੇ ਹੋ?
ਖਾਲਸਾ ਵਿਰਸਾ ਪੰਜਾਬ ਸਾਰਾ ਇਕੱਠਾ ਹੋਊਗਾ, ਸਾਰਾ ਜਿੰਨੇ ਵੀ ਸਾਡਾ ਭਾਈਚਾਰਾ, ਐਸੀ ਭਾਈਚਾਰਾ, ਡਾਕਟਰ ਅੰਬੇਦਕਰ ਜੀ ਸਾਨੂੰ ਜੋ ਦੇਣਾ ਹੈ, ਅਸੀਂ ਸਾਰਾ ਇਕਜੁੱਟ ਹੋਵਾਂਗੇ। ਅਸੀਂ ਇਕਜੁੱਟ ਹੋ ਕੇ ਆਪਣਾ ਦਿਨ ਪਰ ਦਿਨ ਪ੍ਰਚਾਰ ਕਰੂੰਗੇ। ਸਤਾਈ ਤੱਕ ਅਸੀਂ ਆਪਣਾ ਖਾਲਸਾ ਰਾਜ, ਇਹਨਾਂ ਨੂੰ ਬੇਗਮਪੁਰਾ ਖਾਲਸਾ ਰਾਜ ਤਿਆਰ ਕਰਕੇ ਦਿਖਾਉਂਗੇ। ਪੰਨੂ ਵਰਗੇ ਭੌਂਕਦੇ ਭੌਂਕੀ ਜਾਣਦੇ, ਇਹ ਪੰਜਾਬ ਦੇ ਨਿਆਣਿਆਂ ਨੂੰ ਮਰਾਉਣੇ ਦੇ ਚੱਕਰ 'ਚ ਹੈ। ਪੰਜਾਬ 'ਚ ਇਹ ਫੇਰ ਦੁਬਾਰੇ
ਬਾਬਾ ਜੀ, ਕਿਤੇ ਨਾ ਕਿਤੇ ਤੁਸੀਂ ਇਹ ਅ, ਇਸ ਗੱਲ ਤੇ ਕਿੰਨਾ ਕੁ ਐਗਰੀ ਕਰੋਗੇ ਮੈਨੂੰ ਨਹੀਂ ਪਤਾ, ਬਟ ਸਵਾਲ ਇਹ ਬਣ ਰਿਹਾ, ਹਿੰਦੂ ਮੁਸਲਿਮ ਸਿੱਖ ਈਸਾਈ ਕਰਦੇ ਕਰਦੇ ਆਪਾਂ ਭਾਈ ਭਾਈ ਆ ਤਾਂ ਕਰਦੇ ਰਹਿ ਗਏ, ਬਟ ਕਿਤੇ ਨਾ ਕਿਤੇ ਅ, ਜਾਤਾਂ ਤੇ ਧਰਮਾਂ ਤੇ ਜਾ ਕੇ ਆਪਾਂ ਟਿੱਪਣੀਆਂ ਕਰ ਕਰਕੇ ਕੋਈ ਦੂਜਾ ਬੰਦਾ ਇਸ ਦਾ ਲਾਹਾ ਲੈ ਰਿਹਾ, ਇਹ ਤੁਹਾਨੂੰ ਹੈ ਸੂਦ ਹੈ ਖਬਰ?
ਇਹ ਬੀਬਾ, ਇਹ ਸਾਡੇ ਆਪਣੇ ਭਾਈਚਾਰੇ 'ਚ ਕਮੀਆਂ। ਇਹ ਰੋਟੀ ਟੁੱਕਾਂ ਪਰ ਵਿਕ ਰਹੇ ਹੈ, ਕਹਿੰਦੇ ਦਾਲਾਂ ਦੇਤੀਆਂ, ਆਟਾ ਦੇ ਤੇ ਉਹਨਾਂ ਦੇ ਮਗਰ ਹੋ ਜਾਂਦੇ, ਦੋ ਸੌ ਰੁਪਏ ਪਿੱਛੇ ਵਿਕ ਜਾਂਦੇ ਇਹ। ਪਰ ਹੁਣ ਨਹੀਂ ਉਹ ਚੱਲਣਾ, ਕਿਉਂਕਿ ਜਦੋਂ ਸਾਡੇ ਸਾਰੇ ਇਤਿਹਾਸ ਨਾਲ ਛੇੜਛਾੜ ਨਹੀਂ ਹੋ ਗਈ, ਅਸੀਂ ਕਿਹੜਾ ਬਖਸ਼ ਦੂੰਗੇ? ਜਿਹਦੇ ਬਾਪ ਨੂੰ ਇਹ ਮਾੜਾ ਕਹਿ ਦਵੇ, ਉਹਦਾ ਪੁੱਤ ਸਹਿਣ ਕਰ ਲੂ?
ਬਿਲਕੁਲ। ਤੇ ਇੱਕ ਚੀਜ਼ ਹੋਰ ਹੈ ਬਾਬਾ ਜੀ ਕਿ ਇਸੇ ਨਾਂ ਤੇ ਹੁਣ ਮੈਂ ਕਈ ਡੇਰੇ ਦਾ ਵੀ ਨਾਂ ਆ ਗਿਆ, ਬਲਾਤਕਾਰੀ ਕਈ ਤਰ੍ਹਾਂ ਦੇ ਬੰਦੇ, ਮਤਲਬ ਜਗ ਜ਼ਾਹਿਰ ਹੈ, ਮੈਨੂੰ ਕਹਿਣ ਦੀ ਲੋੜ ਨਹੀਂ। ਰੀਸੈਂਟਲੀ ਪਾਸਟਰ ਬਲਜਿੰਦਰ ਦੀ ਜੇ ਆਪਾਂ ਗੱਲ ਕਰ ਲਈਏ।
ਬੀਬਾ, ਕੱਲ ਪਰਸੋਂ ਮੈਂ ਵੀਡੀਓ ਪਾਈ ਪਾਸਟਰ ਬਾਰੇ ਵੀ ਸਜ਼ਾ ਹੋਣ ਤੋਂ ਪਹਿਲਾਂ ਮੇਰੇ ਇਹ ਜੋ ਲੋਕ ਦਿਖਾਵਾ ਕਰਾਉਂਦੇ ਨਾ, ਸਭ ਝੂਠ ਹੈ। ਇਹ ਲੋਕਾਂ ਨੂੰ ਆਪਸ ਵਿੱਚ ਪੜਾਉਣੇ ਦੇ ਚੱਕਰ ਮਾ ਦੰਗੇ ਕਰਾਉਣ ਕਰਾ ਕੇ ਖੁਸ਼ ਹੈ ਇਹ। ਇਹ ਲੋਕ ਆਪਣਾ ਫਾਇਦਾ ਚੱਕਣੇ ਦੇ ਮਾਰੇ ਪਬਲਿਕ ਦਾ ਬਹੁਤ ਹਰਾਸਮੈਂਟ ਕਰਦੇ, ਗਰੀਬਾਂ ਨੂੰ ਤੰਗ ਕਰਨਾ, ਕਿਸੇ ਨੂੰ ਮਾੜਾ ਚੰਗਾ ਬੋਲਣਾ। ਉਹ ਸਭ ਤੋਂ ਜ਼ਿਆਦਾ ਤਾਂ ਸਾਡੀ ਪੈਦਾਵਾਰ ਹੈ, ਸਿੱਖਾਂ ਦੇ ਵਿੱਚ ਵੀ ਦੇਣ ਹੈ ਸਾਰੀ ਇਹਨਾਂ ਦੀ, ਉਹ ਹੈ ਗਰੀਬਾਂ ਦੀ, ਉਹ ਸਿੱਖੀ ਹੈ।
ਹੂੰ
ਇਹਨਾਂ ਪਾ ਕਿਸੇ ਪਾ ਉੱਥੇ ਬੈਠਾ ਮਸਜਿਦਾਂ ਮਾਰੀ ਜਾਂਦਾ, ਤੂੰ ਇੰਡੀਆ ਮਤਾ ਤਾਂ ਸਾਨੂੰ ਚੁਰਾਸੀ ਦੇ ਦੰਗੇ ਸੱਚ ਝੱਲੇ ਐ, ਤਾਂ ਤਿਰਾਨਵੇਂ ਤੱਕ ਦੋ ਤੱਕ ਦੰਗੇ ਝੱਲੇ ਐ, ਬੈਠਾ ਉੱਥੇ ਮਰੀ ਜਾਂਦਾ ਗੱਪਾਂ, ਤੂੰ ਰਿਆ ਕੇ ਗਾ, ਤੈਨੂੰ ਸ਼ਰਮ ਨਾ ਆਈ?
ਜੀ ਜੀ।
ਪੰਜਾਬ 'ਚ ਦੇਣ ਕਿਹਦੀ ਹੈ? ਉਹ ਸਾਨੂੰ ਤਾਂ ਕੋਈ ਮੰਜੇ ਨਹੀਂ ਤੇ ਨਹੀਂ ਬਹਿਣ ਦਿੰਦਾ। ਇਹ ਡਾਕਟਰ ਅੰਬੇਦਕਰ ਦੀ ਦੇਣ ਹੈ ਜਿਹੜੀ ਅਸੀਂ ਕਿਤਾਬਾਂ ਪੜ੍ਹ ਕੇ ਵਕੀਲ ਜੱਜ ਬਣ ਗਏ, ਬਣੇ ਆ ਨਾ, ਇਸੀ ਦੀ ਬਦੌਲਤ ਹੈ।
ਬਿਲਕੁਲ ਬਿਲਕੁਲ
ਸਾਨੂੰ ਤਾਂ ਕੋਈ ਪਾਣੀ ਨਹੀਂ ਤਾਂ ਪੀਣ ਦਿੰਦਾ, ਘੋੜੀ ਨਹੀਂ ਤਾਂ ਚੜ੍ਹਨ ਦਿੰਦਾ।
ਬਿਲਕੁਲ।
ਅਸੀਂ ਅਸੀਂ ਡਾਕਟਰ ਅੰਬੇਦਕਰ ਦੀ ਬਹੁਤ ਸਾਨੂੰ ਦੁੱਖ ਹੈ, ਇਹ ਚੀਜ਼ਾਂ ਜਿਹੜੀਆਂ ਸ਼ਬਦਾਵਲੀਆਂ ਕਰਦੇ ਆ, ਬਾਜ ਆ ਜਾਓ, ਜੇ ਕਰਨਾ ਤਾਂ ਸਾਡੇ ਸਾਹਮਣੇ ਕਰੋ ਤੇ ਦਿਖਾਉਂਦੇ ਤੁਹਾਨੂੰ ਤਜਰਬਾ। ਅਸੀਂ ਉਹ ਸਿੱਖ ਹੈ, ਸਾਨੂੰ ਕਿਸੇ ਦਾ ਡਰ ਨਹੀਂ ਹੈ। ਅਸੀਂ ਕੋਈ ਮੰਤਰੀ ਨਹੀਂ ਬਣਨਾ, ਅਸੀਂ ਸਰਪੰਚੀਆਂ ਨਹੀਂ ਲੜਨੀਆਂ, ਐਮਪੀ ਨਹੀਂ ਬਣਨਾ, ਸਾਨੂੰ ਆਪਣੇ ਸੰਵਿਧਾਨ ਨਾਲ ਪਿਆਰ ਹੈ।
ਬਾਬਾ ਜੀ, ਫਿਰ ਆਪਾਂ ਧਰਨੇ ਤੇ ਕਿਉਂ ਗਏ? ਆਪਾਂ ਅੱਗੇ ਕਾਰਵਾਈ ਦੀ ਕਿਉਂ ਨਹੀਂ ਮੰਗ ਕਰਦੇ?
ਧਰਨਾ ਇਹਨਾਂ ਦੀ ਵਜ੍ਹਾ ਤੇ ਹੀ ਲੜਦਾ ਇਹ, ਜੇ ਲੰਡੂਰਿਆਂ ਦੀ ਵਜ੍ਹਾ ਤੇ ਹੀ ਧਰਨਾ ਲੜਕਿਆ ਹੋਇਆ ਸਾਡਾ। ਜੇ ਸੰਵਿਧਾਨ ਸਾਡਾ ਕਾਇਮ ਹੁੰਦਾ, ਅੱਜ ਬੰਦੀ ਸਿੰਘ ਕਦੇ ਬਾਹਰ ਆਉਂਦੇ। ਇਹ ਸੰਵਿਧਾਨ ਦੀ ਵਜ੍ਹਾ ਹੀ ਹੈ ਬੀਬੀ। ਇਹ ਸਿਰਫ ਇਹੀ ਦੱਲੇ ਲੜੇ ਲੰਗੜੇ ਲੁੰਗੜੇ ਜੇ ਖੜੇ ਵਿੱਚ ਜਿਹੜੇ ਨਾ ਭੜਕਾਉਂਦੇ ਆ, ਇਹ ਗਲਤ ਹੈ। ਇਹਨਾਂ ਨੂੰ ਸਾਂਝ ਭਾਈਚਾਰਾ ਜੋੜ ਕੇ ਰੱਖਣਾ ਚਾਹੀਦਾ, ਪ੍ਰੇਮ ਭਾਵਨਾ ਬਣਾਉਣੀ ਚਾਹੀਦੀ ਹੈ। ਸਭ ਨੂੰ ਇੱਕ, ਸਭਨਾ ਜੀਆਂ ਕਾ ਦਾਤਾ ਹੈ, ਅਸੀਂ ਸਭ ਇੱਕ ਹੈ। ਫਿਰ ਸਾਨੂੰ ਜੋੜਨੇ ਦਾ ਅੰਬੇਦਕਰ ਹੈ ਡਾਕਟਰ ਸਾਹਿਬ, ਇਹ ਕਿੱਕਣਾ ਕਹਿੰਦੇ ਉੱਥੇ ਤਾਂ ਬੈਠਾ ਉਰੇ ਆ ਕੇ ਬੋਲ ਕੇ ਦੇਖਿਆ। ਅਸੀਂ ਹਰ ਇੱਕ ਪਾਸੇ ਨੂੰ ਹਰ ਇੱਕ ਪਿਆਰ ਨਾਲ, ਹਰ ਇੱਕ ਪਿਆਰ 'ਚ ਰਹਿਣਾ ਚਾਹੁੰਦੇ। ਅਸੀਂ ਪਿਆਰ ਵੰਡਣਾ, ਪਾੜਨਾ ਨਹੀਂ ਹੈ। ਅਸੀਂ ਇਕਜੁੱਟ ਕਰਨਾ ਸਾਰਿਆਂ ਨੂੰ, ਸਤਾਈ ਤੱਕ ਕਰਕੇ ਰੱਖੂਗੇ, ਇਹ ਸਾਡੇ ਬਚਨ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਬਾਬਾ ਜੀ, ਇਸ ਤਰ੍ਹਾਂ ਦੀ ਟਿੱਪਣੀ ਹੁੰਦੀ ਹੈ, ਮਾਹੌਲ ਜਗ੍ਹਾ ਜਗ੍ਹਾ ਖਰਾਬ ਵੀ ਹੋ ਰਿਹਾ। ਨਾਲੇ ਇੱਕ ਚੀਜ਼ ਹੋਰ ਕਿ ਆਪਾਂ ਧਰਨੇ ਤੇ ਵਾਰ-ਵਾਰ ਬੈਠ ਰਹੇ ਹਾਂ ਸਿਰਫ ਔਰ ਸਿਰਫ ਭਾਈਚਾਰਕ ਸਾਂਝ ਨੂੰ ਕਾਇਮ ਕਰਨ ਲਈ, ਕਿਵੇਂ ਦੇਖ ਰਹੇ ਹੋ ਇਸ ਤਰ੍ਹਾਂ ਦੇ ਮਾਮਲੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਡੇ ਗੁਰੂਆਂ ਦਾ ਸੰਦੇਸ਼ ਹੈ ਤੇ ਭਾਈਚਾਰਕ ਸਾਂਝ ਬਣਾ ਕੇ ਰੱਖਣੀ, ਏਕ ਪਿਤਾ ਏਕਸ ਕੇ ਹਮ ਬਾਰਕ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਕਹਿੰਦੀ ਆ ਤੇ ਸਾਨੂੰ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚਾਹੀਦੀ ਹੈ, ਜਾਤਾਂ ਪਾਤਾਂ ਤੋਂ ਉੱਚਾ ਉੱਠਣਾ ਚਾਹੀਦਾ। ਦੇਖੋ, ਕਰੋੜਾਂ ਲੋਕ ਸੰਵਿਧਾਨ ਨੂੰ ਮੰਨਦੇ ਆ, ਸੰਵਿਧਾਨ ਨੇ ਦਬੇ ਕੁਚਲੇ ਲੋਕਾਂ ਨੂੰ ਬੜਾ ਵੱਡਾ ਹੱਕ ਦਿੱਤਾ। ਜੇ ਅੱਜ ਕੋਈ ਜੱਜ ਦੀ ਕੁਰਸੀ ਤੇ ਗਰੀਬ ਬੈਠਾ ਹੈ, ਸੰਵਿਧਾਨ ਨੇ ਬਹਾਇਆ। ਜੇ ਕੋਈ ਵਕੀਲ ਬਣਿਆ, ਜੇ ਕੋਈ ਟੀਚਰ ਲੱਗਿਆ ਪੜ੍ਹ ਲਿਖ ਕੇ, ਜੇ ਸਾਡੀਆਂ ਭੈਣਾਂ ਨੂੰ ਬਰਾਬਰ ਦਾ ਹੱਕ ਮਿਲਿਆ, ਅੱਜ ਸਾਡੀਆਂ ਭੈਣਾਂ ਬੋਲ ਸਕਦੀ ਹੈ ਜਾਂ ਐਮ ਐਲ ਏ ਖੜਦੀ ਹੈ, ਉਹ ਸੰਵਿਧਾਨ ਦੇ ਵਿੱਚ ਹੀ ਆ। ਨਹੀਂ ਤੇ ਭੈਣਾਂ ਨੂੰ ਪਹਿਲਾਂ ਜੁੱਤੀ ਦੇ ਬਰਾਬਰ ਸਮਝਿਆ ਜਾਂਦਾ ਸੀ, ਸਾਰਿਆਂ ਨੂੰ ਪਤਾ ਹੈ। ਇਸ ਕਰਕੇ ਸੰਵਿਧਾਨ ਮਾੜਾ ਨਹੀਂ, ਕਿਸੇ ਮਾੜੇ ਹੱਥ 'ਚ ਚੱਲ ਜਾਵੇ ਸੰਵਿਧਾਨ ਦੀ ਦੁਰਵਰਤੋਂ ਮਾੜੀ ਹੋ ਜਾਂਦੀ ਹੈ।
ਪਰ ਬਾਬਾ ਜੀ, ਇੱਕ ਚੀਜ਼ ਇਹ ਹੈ, ਸੰਵਿਧਾਨ ਨੂੰ ਆਪਾਂ ਸਿਰ ਮੱਥੇ ਰੱਖ ਰਹੇ ਹਾਂ, ਗੱਲ ਵੀ ਕਰ ਰਹੇ ਹਾਂ ਉਹਨੂੰ ਉੱਚਾ ਰੱਖਣ ਦੀ, ਤੇ ਜਦੋਂ ਤੱਕ ਸਾਹ ਹੈ ਆਪਾਂ ਰੱਖਾਂਗੇ ਵੀ, ਲੇਕਿਨ ਜਿਹੜੇ ਬਾਹਰ ਬੈਠੇ ਕੋਈ ਸ਼ਰਾਰਤੀ ਅਨਸਰ ਨੇ, ਉਹ ਪੈਰਾਂ ਥੱਲੇ ਰੋਲਣ ਦੀ ਕਿਉਂ ਸਾਜ਼ਿਸ਼ ਕਰ ਰਹੇ? ਕਿੱਥੇ ਕਮੀ ਹੈ? ਕੌਣ ਜ਼ਿੰਮੇਵਾਰ ਹੈ? ਕੀ ਕਾਰਨ ਹੈ? ਕੀ ਮਨਸੂਬਾ ਹੈ ਉਹਨਾਂ ਦਾ ਇਸ ਦੇ ਪਿੱਛੇ?
ਦੇਖੋ, ਜਿਹੜੇ ਮਾੜੇ ਲੋਕ ਉਹਨਾਂ ਨੂੰ ਸੰਵਿਧਾਨ ਤੋਂ ਡਰ ਲੱਗਦਾ ਕੋ ਜਿੰਨਾ ਚਿਰ ਤੱਕ ਸੰਵਿਧਾਨ ਇਸ ਦੇਸ਼ ਦੇ ਵਿੱਚ, ਦੇਖੋ ਜਿਹੜੀ ਬ੍ਰਾਹਮਣਵਾਦੀ ਸੋਚ, ਮਨੂਵਾਦ ਸਿਧਾਂਤ, ਉਹ ਵੀ ਸੰਵਿਧਾਨ ਦੇ ਖਿਲਾਫ ਆ। ਤੇ ਜੇ ਬਾਹਰੋਂ ਜਿਵੇਂ ਪੰਨੂ ਵਰਗੇ ਬੋਲਦੇ ਆ ਅੰਬੇਦਕਰ ਦੇ ਖਿਲਾਫ, ਸਮਝੋ ਉਹਨਾਂ 'ਚ ਆਰ ਐਸ ਐਸ ਦੀ ਸੋਚ ਵੜ ਗਈ, ਬ੍ਰਾਹਮਣਵਾਦੀ ਸੋਚ ਵੜ ਗਈ, ਭਾਈਚਾਰਕ ਸਾਂਝ ਤੋੜਨਾ ਚਾਹੁੰਦੇ ਨੇ ਉਹ। ਤੇ ਇਸ ਕਰਕੇ ਅਸੀਂ ਭਾਈਚਾਰਕ ਸਾਂਝ ਬਣਾ ਕੇ ਰੱਖਦੇ ਹਾਂ ਤੇ ਅਸੀਂ ਸਾਰਿਆਂ ਨੂੰ ਇਕੱਠੇ ਕਰਕੇ, ਜਿਵੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹਨਾਂ ਸਾਰਿਆਂ ਨੂੰ ਇਕੱਠਿਆ ਕਰਕੇ ਜਾਤਾਂ ਪਾਤਾਂ ਤੋਂ ਮੁਕਤ ਕਰਕੇ ਗਲ ਦੇ ਨਾਲ ਲਾਇਆ, ਉਸੇ ਤਰ੍ਹਾਂ ਹੀ ਅਸੀਂ ਸਾਰਿਆਂ ਨੂੰ ਗਲ ਦੇ ਨਾਲ ਲਾ ਕੇ, ਭਾਈਚਾਰਕ ਸਾਂਝ ਬਣਾ ਕੇ, ਜਾਤਾਂ ਪਾਤਾਂ ਤੋਂ ਮੁਕਤ ਕਰਕੇ। ਤੇ
ਕੈਨੇਡਾ ਤੋਂ ਇਸ ਤਰ੍ਹਾਂ ਦੀ ਟਿੱਪਣੀ ਕਰਨਾ, ਜੇ ਅ, ਖਾਲਿਸਤਾਨ ਦੀ ਗੱਲ ਕਰਦੇ, ਕਿੱਥੇ ਖਾਲਿਸਤਾਨ ਮੰਗਦੇ? ਇੱਥੇ ਮੰਗਦੇ, ਇੰਡੀਆ ਦੇ ਵਿੱਚ ਮੰਗਦੇ, ਆਪਾਂ ਪੰਜਾਬ ਦੇ ਵਿੱਚ ਮੰਗ ਰਹੇ ਹਾਂ, ਤੇ ਫਿਰ ਆਪਾਂ ਉੱਥੇ ਬੈਠ ਕੇ ਟਿੱਪਣੀਆਂ ਕਰਕੇ ਕੀ ਸਾਬਿਤ ਕਰ ਰਹੇ ਹਾਂ? ਕਿਉਂਕਿ ਦੇਖੋ, ਯੂਥ ਹੀ ਵਰਗਲਿਆ, ਮਤਲਬ ਯੂਥ ਨੂੰ ਵਰਗਲਾਇਆ ਜਾ ਰਿਹਾ, ਯੂਥ ਹੀ ਭਰਮਾਂ ਦੇ ਵਿੱਚ ਪੈ ਰਿਹਾ, ਯੂਥ ਹੀ ਅੱਗੇ ਆ ਰਿਹਾ ਲੜਨ ਮਰਨ ਨੂੰ। ਤਿਆਗ ਕਿਹਦਾ ਹੋ ਰਿਹਾ? ਯੂਥ ਹੀ ਕਰ ਰਹੀ ਹੈ ਨਾ। ਕਿ ਇਹ ਮਾਈਂਡ ਵਾਸ਼ ਕਿਸ ਦਾ ਕੀਤਾ ਜਾ ਰਿਹਾ? ਯੂਥ ਦਾ, ਤੇ ਅਸਰ ਅੱਗੇ ਸਾਡਾ ਯੂਥ ਦਾ। ਇਹ ਕਿਵੇਂ ਦੇਖਦੇ ਹੋ? ਵਿਦੇਸ਼ ਮੰਤਰੀ ਦਾ ਇਸ ਤੇ ਕੀ ਕਹਿਣਾ ਚਾਹੋਗੇ? ਸੈਂਟਰ ਗਵਰਨਮੈਂਟ ਨੂੰ ਕੀ ਕਹਿਣਾ ਚਾਹੋਗੇ? ਪੰਜਾਬ ਗਵਰਨਮੈਂਟ ਵਿੱਚ ਇਨਵੋਲਵ ਕਿਵੇਂ ਕਹੋਗੇ? ਕੀ ਕਹਿਣਾ ਚਾਹੋਗੇ? ਕਿਸ ਦੀ ਨਾਕਾਮੀ ਹੈ, ਕਿਸ ਦੀ ਕਮੀ ਹੈ?
ਦੇਖੋ, ਸਭ ਤੋਂ ਵੱਡੀ ਤੇ ਸਰਕਾਰ ਦੀ ਨਾਕਾਮੀ ਆ, ਕਿਉਂਕਿ ਕੋਈ ਵੀ ਉੱਠਦਾ, ਇਹ ਅੱਜ ਦਾ ਮੁੱਦਾ ਨਹੀਂ, ਪਹਿਲੋਂ ਵੀ ਕੋਈ ਨਾ ਕੋਈ ਅੰਮ੍ਰਿਤਸਰ ਮੂਰਤੀ ਤੋੜੀ ਗਈ ਅੰਬੇਦਕਰ ਮੀਰ ਜੀ ਦੇ।
ਹੂੰ ਜੀ।
ਹੁਣ ਥੋੜੇ ਦਿਨ ਪਹਿਲਾਂ ਤੁਸੀਂ ਅਮਿਤ ਸ਼ਾਹ ਜੀ ਦਾ ਬਿਆਨ ਸੁਣਿਆ ਸੀਗਾ, ਦੇਸ਼ ਦੇ ਗ੍ਰਹਿ ਮੰਤਰੀ ਆ, ਅੰਬੇਦਕਰ ਅੰਬੇਦਕਰ ਅੰਬੇਦਕਰ, ਉਹਨਾਂ ਨੂੰ ਵੀ ਤਕਲੀਫ ਹੈ। ਹੁਣ ਜੇ ਦੋਵੇਂ ਬਿਆਨ ਇਕੱਠੇ ਕਰ ਲਓ, ਪੰਨੂ ਸਾਹਿਬ ਦਾ ਤੇ ਅਮਿਤ ਸ਼ਾਹ ਸਾਹਿਬ ਦਾ, ਸਾਡੇ ਗ੍ਰਹਿ ਮੰਤਰੀ ਸਾਹਿਬ ਦਾ, ਦੋਵਾਂ ਦੀ ਸੋਚ ਇਕੱਠੀ ਰਲਦੀ ਹੈ।
ਸੋਚ ਇਕੱਠੀ ਕਿਵੇਂ, ਕਿਸ ਕਿਸ ਬਿਹਾਫ ਤੇ ਕਹਿ ਰਹੇ ਹੋ? ਦੋ ਚਾਰ ਪੁਆਇੰਟ ਕਲੀਅਰ ਕਰੋ, ਕਿਉਂਕਿ ਯੂਥ ਨੂੰ ਕਲੀਅਰ ਹੋਣਾ ਜ਼ਰੂਰੀ ਹੈ, ਕਿਉਂਕਿ ਯੂਥ ਹੀ ਅ, ਭਵਿੱਖ ਹੈ ਸਾਡਾ।
ਦੇਖੋ, ਜੇ ਵੀ ਕੋਈ ਖਾਲਿਸਤਾਨ ਮੰਗਦਾ ਹੈ ਜਾਂ ਖਾਲਸਾ ਰਾਜ ਮੰਗਦਾ ਹੈ, ਕਿਉਂਕਿ ਉਹਦੇ 'ਚ ਸੋਚ ਇੰਨੀ ਛੋਟੀ ਨਹੀਂ ਹੋਣੀ ਚਾਹੀਦੀ ਵੀ ਅਸੀਂ ਕਿਸੇ ਦੇ ਖਿਲਾਫ ਬੋਲੀਏ। ਕਰੋੜਾਂ ਲੋਕ ਡਾਕਟਰ ਅੰਬੇਦਕਰ ਭੀਮ ਰਾਓ ਜੀ ਦਾ ਸਤਿਕਾਰ ਕਰਦੇ ਆ, ਅਸੀਂ ਉਹਨਾਂ ਦੀਆਂ ਮੂਰਤੀਆਂ ਤੇ ਗਲਤ ਲਿਖਾਂਗੇ ਜਾਂ ਉਹਨਾਂ ਦੀਆਂ ਮੂਰਤੀਆਂ ਤੋੜਾਂਗੇ, ਉਹਨਾਂ ਨੂੰ ਰਾਖਸ਼ ਕਵਾਂਗੇ, ਤੇ ਕੀ ਅਸੀਂ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਤੁਸੀਂ ਮੰਗ ਕਰ ਸਕੋਗੇ?
ਸਵਾਦ ਤਾਂ ਹੈ ਤੁਸੀਂ ਇੱਥੇ ਆ ਕੇ ਪੰਜਾਬ 'ਚ ਮੰਗੋ, ਉੱਥੇ ਲੋਕੇ ਆਪਾਂ ਘਰਾਂ 'ਚ ਜਿਹਨੇ ਹੱਕ ਲੈਣਾ ਹੁੰਦਾ ਸਿਰ ਦੇਣੇ ਪੈਂਦੇ ਆ, ਸ਼ਹੀਦੀਆਂ ਹੁੰਦੀ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਭਾਰਤ ਦੇਸ਼ ਲਈ ਪੂਰਾ ਪਰਿਵਾਰ ਵਾਰਤਾ ਸੀ, ਕਿੰਨੀਆਂ ਸ਼ਹੀਦੀਆਂ ਕਰਵਾਈ ਹੈ। ਤੇ ਤੁਸੀਂ ਉੱਥੇ ਬਹਿ ਕੇ ਲੋਕੇ ਬੋਲਦੇ ਜੇ, ਤੁਸੀਂ ਇੱਥੇ ਆ ਕੇ ਗੱਲ ਕਰੋ ਪੰਜਾਬ ਦੇ ਵਿੱਚ, ਇੱਥੇ ਆ ਕੇ ਮੰਗ ਕਰੋ ਜਿਹੜੀ ਕਰਨੀ ਹੈ। ਅਸੀਂ ਜਿੱਥੇ ਸੱਚ ਅਸੀਂ ਨਾਲ ਖੜਾਂਗੇ, ਪਰ ਲੇਕਿਨ ਤੁਸੀਂ ਸੰਵਿਧਾਨ ਤੋਂ ਬਾਹਰ ਜਾਓਗੇ, ਪੰਜਾਬ ਦੀ ਜਿਹੜੀ ਦੁਨੀਆਦਾਰੀ ਹੈ, ਸਾਰੇ ਲੋਕ ਹੈ, ਉਹਨਾਂ ਨੂੰ ਭੜਕਾਊ ਗੱਲ ਕਰਕੇ ਜਾਂ ਅਖੰਡਤਾ ਭੰਗ ਕਰੋਗੇ ਤੁਸੀਂ, ਜਾਂ ਆਪਸੀ ਭਾਈਚਾਰਾ ਲੜੇਗਾ, ਜਾਂ ਪੰਜਾਬ 'ਚ ਦੰਗੇ ਵਾਲਾ ਮਾਹੌਲ ਪੈਦਾ ਕਰੋਗੇ, ਤੁਹਾਡੇ ਨਾਲ ਕੋਈ ਵੀ ਪੰਜਾਬ ਦਾ ਬੰਦਾ ਨਹੀਂ ਖੜੇਗਾ।
ਅੱਛਾ, ਉਹ ਕਿਸ ਤਰ੍ਹਾਂ ਦੇ ਖਾਲਿਸਤਾਨ ਦੀ ਮੰਗ ਕਰਦੇ? ਕੁਝ ਹੈ ਜ਼ਿਹਨ ਦੇ ਵਿੱਚ, ਸਮਝਾਉਂਗੇ ਕਿ ਕਿਸ ਤਰ੍ਹਾਂ ਦਾ ਖਾਲਿਸਤਾਨ ਉਹ ਮੰਗ ਰਿਹਾ ਹੈ ਇੰਨੇ ਟਾਈਮ ਤੋਂ ਯੂਥ ਨੂੰ ਵਰਗਲਾ ਕੇ ਜਾਂ ਸਾਡੇ ਵਿੱਚ ਫੁੱਟ ਪਾ ਕੇ? ਕਿਉਂਕਿ ਅਸੀਂ ਤਾਂ ਇੱਕੋ ਹੀ ਹਾਂ ਸ਼ੁਰੂ ਤੋਂ।
ਦੇਖੋ ਦੇਖੋ ਜਿਹੜਾ ਸੂਬਾ ਖਾਲਿਸਤਾਨ, ਜਿਵੇਂ ਪਾਕਿਸਤਾਨ ਅੱਡ ਹੋਇਆ ਸੀ, ਉਸ ਟਾਈਮ ਦੇ ਲੀਡਰਾਂ ਨੇ ਆਪਣਾ ਰਾਜ ਨਹੀਂ ਲਿਆ।
ਹੂੰ ਇਹ ਇਸ ਇਤਿਹਾਸ ਸਾਨੂੰ ਸਾਰਿਆਂ ਨੂੰ ਪਤਾ ਹੈ, ਉਸ ਦੀ ਸੋਚ ਬਾਰੇ ਆਪਾਂ ਗੱਲ ਕਰਦੇ ਹਾਂ, ਕਿਉਂਕਿ ਬਿਆਨਬਾਜ਼ੀ ਕਰਕੇ ਇਸ ਤਰ੍ਹਾਂ ਜੋ ਭਾਵੇਂ ਫੰਡਿੰਗ ਦੀ ਵੀ ਗੱਲ ਹੁੰਦੀ ਆ, ਫੰਡ ਕਰਕੇ ਕਿਸ ਤਰ੍ਹਾਂ ਦਾ ਖਾਲਿਸਤਾਨ ਚਾਹ ਰਿਹਾ, ਕੀ ਮਨਸੂਬਾ ਹੈ, ਉਹ ਕੁਝ ਕੁਝ ਕਲੀਅਰ ਹੋ ਰਿਹਾ? ਕਿਉਂਕਿ ਸਿੱਖੀ ਸਰੂਪ ਵਿੱਚ ਤੁਸੀਂ ਵੀ ਹੋ, ਉਹ ਵੀ ਆਪਣੇ ਆਪ ਨੂੰ ਸਿੱਖ ਕਹਿੰਦੇ ਨੇ। ਕਿਸ ਤਰ੍ਹਾਂ ਦਾ ਖਾਲਿਸਤਾਨ ਉਹਨਾਂ ਦੇ ਮਾਈਂਡ 'ਚ ਹੈ ਤੇ ਤੁਸੀਂ ਕੀ ਸਮਝਾਉਣਾ ਚਾਹੋਗੇ ਖਾਸ ਕਰ?
ਦੇਖੋ, ਅਸੀਂ ਇਹ ਕਹਿੰਦੇ ਆ ਵੀ ਦੇਖੋ ਜਿਹੜੀ ਉਹ ਹਰ ਬੰਦੇ ਦੀ ਆਪੋ ਆਪਣੀ ਸੋਚ ਹੈ। ਹੁਣ ਗਰੀਬ ਭਾਈਚਾਰਾ ਵੀ ਉਹ ਕਹਿੰਦੇ ਵੀ ਬੇਗਮਪੁਰਾ ਰਾਜ ਹੋਵੇ, ਜਿਵੇਂ ਖਾਲਸਾ ਰਾਜ ਕਹਿ ਦਿੰਦੇ ਆਪਾਂ, ਜਿਵੇਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਚਾਲੀ ਸਾਲ ਰਾਜ ਰਿਹਾ। ਚਾਲੀ ਸਾਲ 'ਚ ਤੁਸੀਂ ਇੱਕ ਵੀ ਰੇਪ ਦਿਖਾ ਦਿਓ ਮੈਨੂੰ, ਚਾਲੀ ਸਾਲ 'ਚ ਇੱਕ ਵੀ ਮੰਦਰ ਟੁੱਟਿਆ ਦਿਖਾ ਦਿਓ ਤੁਸੀਂ, ਇੱਕ ਵੀ ਮਸਜਿਦ ਟੁੱਟੀ ਦਿਖਾ ਦਿਓ। ਉਹੋ ਜਿਹਾ ਰਾਜ ਚਾਹੀਦਾ ਸਾਰਿਆਂ ਨੂੰ ਆਪਾਂ ਨੂੰ।
ਨਹੀਂ, ਪੰਨੂ ਪੰਨੂ ਦੇ ਸੋਚ ਦੇ ਮੁਤਾਬਿਕ ਕਿਹੜਾ ਰਾਜ ਚਾਹੀਦਾ?
ਨਹੀਂ, ਪੰਨੂ ਦੀ ਆਪਣੀ ਸੋਚ ਆ।
ਬਸ ਕੀ ਸੋਚ ਹੈ, ਕੀ ਸਮਝ ਆ ਰਿਹਾ ਹੁਣ ਤੱਕ, ਕੀ ਆ ਰਿਹਾ?
ਦੇਖੋ, ਤੁਸੀਂ ਆਪ ਵੇਖ ਹੀ ਰਹੇ ਜੇ।
ਹੂੰ
ਦੇਖੋ, ਇੱਕ ਕਿੱਥੇ ਸੋਚ ਹੈ, ਲੋਕ ਉਹਦੇ ਖਿਲਾਫ ਕੋਈ ਨਹੀਂ ਸੀ ਬੋਲਦਾ, ਜਿਹਨੂੰ ਲੋੜ ਸੀ ਉਹ ਬੋਲਦਾ ਸੀ।
ਹੂੰ
ਅੱਜ ਜੇ ਸੰਵਿਧਾਨ ਨੂੰ ਤੋੜੇਗਾ ਤੇ ਜਿਹਨੂੰ ਕਰੋੜਾਂ ਲੋਕ ਮੰਨਦੇ ਆ, ਕਰੋੜਾਂ ਲੋਕਾਂ ਨੂੰ ਹੱਕ ਮਿਲੇ ਆ, ਕਰੋੜਾਂ ਲੋਕਾਂ ਨੂੰ ਨੌਕਰੀਆਂ ਮਿਲੀਆਂ, ਕਰੋੜਾਂ ਲੋਕ ਉਹਦੇ ਫੈਨ ਨੇ, ਕਰੋੜਾਂ ਲੋਕ ਉਹਨੂੰ ਰੱਬ ਤੱਕ ਮੰਨਦੇ ਆ ਅੰਬੇਦਕਰ ਨੂੰ, ਜੇ ਉਹਦੇ ਖਿਲਾਫ ਬੋਲੇਗਾ, ਕਰੋੜਾਂ ਲੋਕ ਉਹਨੇ ਇੱਕ ਦਿਨ 'ਚ ਤੋੜ ਲਏ। ਅੱਜ ਤੱਕ ਉਹਨੂੰ ਕਿਸੇ ਨੇ ਮਾੜਾ ਨਹੀਂ ਸੀ ਕਿਹਾ ਪੰਜਾਬ 'ਚੋਂ, ਅੱਜ ਹਜ਼ਾਰਾਂ ਲੋਕ ਉਹਨੂੰ ਗਾਲਾਂ ਕੱਢ ਰਹੇ ਆ। ਇਸ ਤਰ੍ਹਾਂ ਖਾਲਿਸਤਾਨ ਮਿਲਦੇ, ਇਸ ਤਰ੍ਹਾਂ ਰਾਜ ਕੀਤੇ ਜਾਂਦੇ ਆ। ਰਾਜ ਤਾਂ ਹੁੰਦੇ ਆ ਜਦੋਂ ਸਾਰਿਆਂ ਨੂੰ ਆਪਾਂ ਗੱਲ ਦੇ ਨਾਲ ਲਾ ਕੇ ਨੜਿਨਵੇਂ ਪਰਸੈਂਟ ਲੋਕ ਜੋੜ ਕੇ ਉਹ ਸਾਰੇ ਮੰਗ ਕਰਨ ਵੀ ਸਾਡਾ ਰਾਜ ਅੱਡ ਹੋਣਾ ਚਾਹੀਦਾ, ਫਿਰ ਰਾਜ ਕਰ ਸਕਦੇ, ਨਾ ਕਿ ਅਸੀਂ ਦੋ ਪਰਸੈਂਟ ਲੋਕ ਰਾਜ ਕਰ ਸਕਦੇ।
ਕੀ ਲੱਗ ਰਿਹਾ ਕਿ ਇਸ ਤਰ੍ਹਾਂ ਦੀ ਟਿੱਪਣੀ ਬਿਆਨਬਾਜ਼ੀ ਕਰਕੇ ਉਹ ਖਾਲਿਸਤਾਨ ਲੈ ਵੀ ਲਏਗਾ ਤੇ ਪ੍ਰੈਜ਼ੀਡੈਂਟ ਵੀ ਬਣ ਸਕਦੇ? ਕਿ ਇਸ ਸੋਚ ਨੂੰ ਕੋਈ ਮੈਸੇਜ ਹੈ ਉਹਨਾਂ ਲਈ?
ਦੇਖੋ, ਕੱਲਾ ਬੰਦਾ ਰਾਜ ਲੈ ਸਕਦਾ, ਕੱਲਾ ਬੰਦਾ ਤਾਂ ਜੁੱਤੀਆਂ ਹੀ ਖਾਂਦਾ ਹੁੰਦਾ। ਰਾਜ ਉਦੋਂ ਮਿਲਦੇ ਆ, ਅਸੀਂ ਰਾਜ ਕਰਨਾ ਕਿਹਦੇ ਤੇ ਆ? ਰਾਜ ਤੇ ਲੋਕਾਂ ਤੇ ਕਰਨਾ ਹੈ ਨਾ।
ਸੱਤਾ ਤੇ ਤਾਂ ਹੀ ਨਾ ਜੇ ਸਾਰਿਆਂ ਨੂੰ ਨਾਲ ਲਵਾਂਗੇ, ਆਪਣੀ ਪਰਜਾ ਸੁਖੀ ਰਹੇਗੀ। ਜਦੋਂ ਪਰਜਾ ਹੀ ਖਿਲਾਫ ਕਰ ਲਈ ਤੇ ਫਿਰ ਰਾਜ ਅਸੀਂ ਤੇ ਇਕੱਲੇ ਹੀ ਕਰਨਾ, ਪੈਸੇ ਵਾਸਤੇ ਪੈਸੇ ਇਕੱਠੇ ਕਰੀ ਜਾਓ ਤੇ ਰੋਲਾ ਪਾਈ ਜਾਓ, ਬਸ ਗੱਲ ਖਤਮ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ ਸੰਗਤ ਜੀ, ਤੇ ਰਾਜਾ ਰਾਜ ਸਿੰਘ ਤੇ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਦੀ ਰੇਜ ਦੇ ਹੇਠਾਂ ਰਹਿੰਦੇ ਆ, ਤੇ ਜੋ ਕਿ ਅੱਜ ਬਹੁਤ ਹੀ ਮਸਲਾ ਆਇਆ ਸੀਗਾ ਵੀ ਇੱਕ ਡਾਕਟਰ ਅੰਬੇਦਕਰ ਦੀ ਫੋਟੋ ਦੇ ਉੱਤੇ ਗਲਤ ਕੋਈ ਅਕਸਰਾਂ ਨੇ ਗਲਤ ਅੱਖਰ ਲਿਖੇ ਹੋਏ ਸੀਗੇ, ਮਾੜੀਆਂ ਗੱਲਾਂ ਬਾਤਾਂ ਲਿਖੀਆਂ ਸੀਗੀਆਂ। ਲੇਕਿਨ ਅਸੀਂ ਉਸ ਅਫਸਰਾਂ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਇਦਾਂ ਦੇ ਕੰਮ ਕਰਦੇ ਹੋ ਯਾਰ, ਕਿਹੜੇ ਤੁਹਾਨੂੰ ਦੱਸਿਆ ਵੀ ਇਦਾਂ ਦੇ ਕੰਮ ਕਰਨੇ ਹੈਗੇ ਆ? ਪਰ ਬਹੁਤ ਘਟਨਾ ਵਾਲੀ ਗੱਲ ਹੈਗੀ ਆ। ਤੇ ਜਿਹੜਾ ਪੰਨੂ ਆ, ਪੰਨੂ ਪੰਨੂ ਆ, ਉਹਨੂੰ ਆਪ ਦਾ ਸਾਲਾ ਗੰਜਾ ਹੈਗਾ ਤੇ ਉਹਨੇ ਰਾਜ ਕੀ ਕਰਨਾ ਹੈਗਾ? ਕਹਿੰਦਾ ਖਾਲਿਸਤਾਨ ਰਾਜ ਕਰਨਾ। ਇੱਕ ਵਾਰੀ ਅਰਦਾਸ ਚੱਲਣ ਡਈ ਸੀਗੀ, ਅਰਦਾਸ ਦੇ ਵਿੱਚ ਨੰਗੇ ਸਿਰ ਖੜੇ ਸੀ ਉਹਦੇ ਨਾਲ ਬੋਡੀਗਾਰਡ ਜੇ, ਉਹ ਲਿਫਾਫੇ ਜੇ ਜਿਹੜੇ ਹੁੰਦੇ ਮੋਟੇ ਮੋਟੇ ਜੇ। ਤੇ ਉਹਨੂੰ ਪੁੱਛਣਾ ਚਾਹੁੰਦਾ ਪੰਨੂ ਨੂੰ ਵੀ ਪੰਨੂ, ਤੂੰ ਇਦਾਂ ਦੀਆਂ ਗੱਲਾਂ ਕਰਦਾ, ਕੋਈ ਸ਼ਰਮ ਕਰ ਯਾਰ, ਇਦਾਂ ਦੀਆਂ ਗੱਲਾਂ ਕਰਦਾ, ਹਰਕਤਾਂ ਕਰਦਾ। ਹੁਣ ਤੇਰੇ ਸਾਰੇ ਪਹਿਲੋਂ ਸਾਰੀ ਸੰਗਤ ਤੇਰੇ ਨਾਲ ਸੀਗੀ, ਹੁਣ ਸਾਰੀ ਸੰਗਤ ਤੇਰੇ ਨਾਲ ਟੁੱਟਣ ਡਈ ਆ। ਇੱਕ ਛੋਟਾ ਜਿਹਾ ਲਫ਼ਜ਼, ਜਿਹੜੀ ਜੀਭ ਹੁੰਦੀ ਹੈ ਨਾ, ਇਹ ਜੀਭ ਬੜਾ ਕੁਛ ਕਰਾ ਦਿੰਦੀ ਹੈਗੀ ਆ। ਤੁਸੀਂ ਇਹ ਥੋੜੇ ਜਿਹੇ ਲਫ਼ਜ਼ ਬੋਲ ਕੇ ਜੀਭ ਦੇ ਵਿੱਚੋਂ ਬਹੁਤ ਮਾੜੀ ਗੱਲ ਕੀਤੀ ਹੈਗੀ ਆ, ਘਟਨਾ ਕੀਤੀ ਹੈ ਜਿਹੜੀ ਆਹ ਵੀ ਡਾਕਟਰ ਅੰਬੇਦਕਰ ਬਾਰੇ ਬੋਲੇ ਹੈਗੇ ਵੀ ਇੱਕ ਤੂੰ ਦੱਸਣ ਡਿਆ ਵੀ ਇੱਕ ਉਹ ਰਾਖਸ਼ ਹੈ। ਕਿੱਥੋਂ ਰਾਖਸ਼ ਹੋਇਆ ਉਹ? ਉਹਨੇ ਤਾਂ ਧੀਆਂ ਭੈਣਾਂ ਦੀਆਂ, ਸਾਡੀਆਂ ਬੱਚਿਆਂ ਦੀਆਂ, ਜਿਹੜੇ ਗਰੀਬ ਲੋਕ ਸੀ, ਛੋਟੇ ਲੋਕ ਸੀ, ਉਹਨਾਂ ਨੂੰ ਤਾਂ ਚੁੱਕਿਆ ਹੈਗਾ, ਉਹਨਾਂ ਨੂੰ ਲੋਕਾਂ ਦੀ ਪਛਾਣ ਕੱਢੀ ਹੈਗੀ ਆ। ਉਹ ਤਾਂ ਇੱਕ ਬਹੁਤ ਵਧੀਆ ਬੰਦਾ ਆ, ਲੇਕਿਨ ਤੂੰ ਵੱਡਾ ਰਾਖਸ਼, ਤੂੰ ਆ ਵੱਡਾ ਜਿਹੜਾ ਬਾਹਰ ਬੈਠਾ ਕੈਨੇਡਾ ਦੇ ਵਿੱਚ ਗੱਲਾਂ ਮਾਰੀ ਜਾਂਦਾ ਹੈਗਾ। ਸਾਡੇ ਪੰਜਾਬ ਦੇ ਵਿੱਚ ਧਰਤੀ ਤੇ ਆਣ ਕੇ ਵੇਖ, ਤੈਨੂੰ ਲੱਗੂ ਪਤਾ ਵੀ ਕਿੱਦਾਂ ਬੋਲੀਦਾ ਹੈਗਾ। ਜਦੋਂ ਪਈਆਂ ਤੇਰੇ ਜੁੱਤੀਆਂ ਤੇ ਤੇਰਾ ਧੂੰ ਕੱਢ ਦੇਣਾ ਮਾਰ ਮਾਰ ਸਿੰਘਾਂ ਨੇ ਸਾਰਿਆਂ ਨੇ, ਤੇ ਸਾਰਾ ਵਲ ਖਿਲਾਫ ਆ ਤੇਰੇ, ਸਾਰਾ ਪੰਜਾਬ, ਸਾਰਾ ਹਿੰਦੁਸਤਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਦੇਖ ਰਹੇ ਹੋ, ਸੁਣ ਰਹੇ ਹੋ, ਜਗ੍ਹਾ ਜਗ੍ਹਾ ਤੇ ਪ੍ਰੋਟੈਸਟ ਵੀ ਹੋ ਰਹੇ ਆ ਤੇ ਇਸ ਬਿਆਨ ਦੇ ਖਿਲਾਫ ਜੰਗ ਬਹੁਤ ਜ਼ਿਆਦਾ ਛਿੜ ਚੁੱਕੀ ਹੈ। ਹਰ ਇੱਕ ਜਗ੍ਹਾ ਤੇ ਅ, ਜਿੱਥੇ ਵਿਰੋਧ ਹੋ ਰਹੇ ਹੈ, ਉੱਥੇ ਹੀ ਸ਼ਾਸਨ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਮੰਗ ਵੀ ਕੀਤੀ ਜਾ ਰਹੀ ਹੈ ਕਿ ਇਸ ਤਰ੍ਹਾਂ ਦੀ ਟਿੱਪਣੀਆਂ ਲਈ ਕੌਣ ਜ਼ਿੰਮੇਵਾਰ ਹੈ, ਉਸ ਦਾ ਵੀ ਜੀ ਸਵਾਲ ਇਹ ਵੀ ਚੱਕਿਆ ਜਾ ਰਿਹਾ ਹੈ। ਤੁਸੀਂ ਕੀ ਕਹੋਗੇ? ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਸ਼ੇਅਰ ਕਰੋ ਤੇ ਤਮਾਮ ਗੱਲਬਾਤ ਨੂੰ ਲੈ ਕੇ ਕੀ ਵਿਚਾਰ ਨੇ, ਉਹ ਵੀ ਸਾਂਝੇ ਕਰਿਓ। ਦੇਖਦੇ ਰਹੋ Headlines24. ਧੰਨਵਾਦ।